ਕੀ ਕਰਦੀ ਐ?
ਭਾਂਡੇ ਮਾਂਜਦੀ ਸੀ।
ਚਲ ਮੈਂ ਮਾਂਜ ਦੂੰਗੀ ਫੇਰ।
ਨਾ ਕੋਈ ਨਾ, ਮਾਂਜ ਦਿੰਦੀ ਆ ਮੈਂ, ਮੱਖੀ ਜਿਹੀ ਲੱਗੀ ਜਾਂਦੀ ਸੀ ਬਾਹਲੀਆਂ।
ਅੱਛਾ, ਚੱਲ ਕੋਈ ਨਾ, ਫਿਰ ਮੈਂ ਹੋਰ ਕੰਮ ਕਰ ਦੂੰਗੀ, ਭਾਂਡੇ ਤੂੰ ਮਾਂਜਦੀ।
ਮੇਰੀ ਗੱਲ ਸੁਣੋ।
ਹਾਂ।
ਮੈਂ ਤਾਂ ਇਹ ਕਹਿੰਦੀ ਸੀ, ਉਹਨੂੰ ਲਵਪ੍ਰੀਤ ਨੇ ਕਦੋਂ ਜਾਣਾ?
ਕੀ ਪਤਾ ਹੈਗਾ, ਦੇਖੀ ਇੱਥੇ ਹੀ ਬੈਠੀ ਹੈ, ਲੈ 15 ਦਿਨ ਹੋ ਗਏ ਹੁਣ।
ਮੰਮੀ ਦਾ ਭੋਗ ਵੀ ਪੈ ਗਿਆ ਹੁਣ ਤਾਂ।
ਹੋਰ।
ਹਾਂ।
ਨਾ ਇਹਦੇ ਸਹੁਰੇ ਨੇ ਕਿਹਾ ਹੈਗਾ ਵੀ ਇਹਨੂੰ ਭੇਜ ਦੋ, ਦੱਸ ਇਹੋ ਜਿਹੇ ਉਹ ਨੇਗੇ।
ਕੀ ਪਤਾ ਹੈਗਾ ਮੈਨੂੰ।
ਪਤਾ ਨਹੀਂ ਕਿਵੇਂ ਸਰਦੇ ਨੇ ਕੰਮ ਬਿਨਾਂ।
ਮੇਰੀ ਗੱਲ ਸੁਣ ਲੈ, ਉਹੀ ਨਹੀਂ ਇਹ ਬੈਠੀ ਉਰੇ, ਇਹਦੀ ਕੋਈ ਚਾਲ ਇਹਦੇ ਪਿੱਛੇ ਬੌੜੀਏ।
ਮੈਨੂੰ ਵੀ ਪਤਾ ਹੈ ਕਾਹਦੇ ਵਾਸਤੇ ਬੈਠੀ ਹੈ ਇਹ, ਪੇਟੀ ਕਰਕੇ ਬੈਠੀ ਹੋਊਗੀ।
ਹਾਂ। ਇਹਨੂੰ ਪਤਾ ਹੈ ਵੀ ਪਿੱਛੋਂ ਇਹ ਪੇਟੀ ਫਰੋਲਣਗੀਆਂ ਤੇ ਸਮਾਨ ਕੱਢ ਲੈਣਗੀਆਂ।
ਲੈ ਹੋਰ, ਹੁਣ ਬਹੁਤ ਚਲਾਕ ਹੈਗੀ ਨਾ, ਇਹਦੇ ਸਹੁਰੇ ਨੂੰ ਫੋਨ ਕਰਦੀ ਹੈ ਵੀ ਇਹਨੂੰ ਬੁਲਾ ਲਓ, ਹੁਣ ਇੱਥੇ ਬੈਠੀ ਕੀ ਕਰਦੀ ਹੈ ਭਈ?
ਆਪਾਂ ਕਿਹੜੇ ਮੂੰਹ ਨਾਲ ਕਰਾਂਗੇ, ਅਗਲੇ ਕਹਿਣਗੇ ਤੁਹਾਨੂੰ ਕੀ ਕਹਿੰਦੀ ਹੈਗੀ।
ਪਰ ਹਾਂ ਨਾ, ਅਗਲਾ ਤਾਂ ਆਪਣੇ ਤੋਂ ਉਲਟ ਪਾਊਗਾ ਵੀ ਭਰਜਾਈਆਂ ਆਈਆਂ ਹੀ ਨੇ।
ਹੋਰ।
ਐ ਵੀ ਡਰ ਲੱਗਦਾ।
ਮੈਨੂੰ ਤਾਂ ਆਪ ਐ ਹੋ ਰਿਹਾ ਹੈਗਾ ਵੀ ਕਦੋਂ ਇਹ ਜਾਵੇ ਤੇ ਕਦੋਂ ਦੇਖੀਏ ਵੀ ਬੁੜੀ ਦੀ ਪੇਟੀ 'ਚ ਹੈਗਾ ਕੀ ਸੀਗਾ, ਜਿਹੜਾ ਜਿੰਦਾ ਲਾ ਕੇ ਰੱਖਦੀ ਸੀ 24 ਘੰਟੇ ਉਹ।
ਹੋਰ। ਪੁੱਛ ਨਾ, ਮੈਨੂੰ ਤਾਂ ਸਾਰਾ ਦਿਨ ਅੱਚ ਵੀ ਲੱਗੀ ਰਹਿੰਦੀ ਹੈਗੀ ਵੀ ਕਦੋਂ ਮੈਂ ਇਹਦੀ ਪੇਟੀ ਖੋਲਾਂ, ਕਦੋਂ ਖੋਲਾਂ।
ਆਪਾਂ ਐ ਨਾ ਕਰੀਏ, ਰਾਤ ਨੂੰ ਫਰੋਲਦੇ ਆ।
ਜਿੰਦਾ ਕਿਵੇਂ ਤੋੜੇਂਗੀ ਰਾਤ ਨੂੰ? ਪਤਾ ਨੀ ਲੱਗੂਗਾ।
ਪਰ ਚਾਬੀ ਤਾਂ ਆਪ ਸਾਂਭੀ ਬੈਠੀ ਆ ਉਹ।
ਚਾਬੀ ਤਾਂ ਆਪਦੇ ਕੋਲ ਆ ਉਹਦੇ ਕੋਲੇ।
ਜਾਂ ਪਰ ਆਪਾਂ ਐ ਕਰਦੇ ਆ, ਕਿਸੇ ਬਹਾਨੇ ਚਾਬੀ ਲੈ ਲੈਂਦੇ ਆ ਤੋਂ।
ਕਿਵੇਂ ਦਊਗੀ?
ਸੋਚ ਕੁਛ ਅੜੀਏ, ਕੋਈ ਤਾਂ ਬਹਾਨਾ ਲਾਉਣੀ ਪਊਗਾ।
ਚਾਬੀ ਇਹਦੇ ਕੋਲ ਹੈਗੀ ਤੇ ਆਪ ਨਹੀਂ ਇਹ ਖੋਲੂਗੀ ਫਿਰ।
ਹਾਂ ਨਾ।
ਹੋਰ।
ਆਪਾਂ ਇੱਕ ਵਾਰੀ ਕਹਿ ਕੇ ਦੇਖ ਲੈਨੇ ਆ, ਐਂ ਕਹਿ ਦਿੰਨੇ ਆ ਵੀ ਅਸੀਂ ਤਾਂ ਪੋਣੇ ਬਣਾਉਣੇ ਨੇ, ਸਾਨੂੰ ਤਾਂ ਖੱਦਰ ਚਾਹੀਦਾ, ਬੇਬੇ ਦੀ ਪੇਟੀ 'ਚ ਪਿਆ।
ਨਹੀਂ ਹਾਂ ਕੁੜੇ, ਹਨਾ।
ਹਾਂ।
ਖੱਦਰ ਪਿਆ ਵੀ ਐ, ਬਹਾਨਾ ਹੋ ਜਾਊਗਾ ਨਾਲੇ ਵਧੀਆ।
ਕਿਤੇ ਐ ਨਾ ਕਹਿ ਦੇ ਅੜੀ ਮੈਂ ਦੇ ਦਿੰਨੀ ਆ ਕੱਢ ਕੇ ਫੇਰ।
ਬੋਲੀ, ਆਪਾਂ ਐਂ ਤਾਂ ਦੇਖ ਲਾਂਗੇ ਬਹਾਨੇ ਨਾਲ, ਜਦੋਂ ਖੋਲੂਗੀ ਉੱਤੇ ਖੜ ਜਾਂਗੇ, ਐਂ ਤਾਂ ਦੇਖਿਆ ਜਾਊਗਾ ਵੀ ਕਿੰਨਾ ਕੁਛ ਆ ਬੇਬੇ ਦੀ ਪੇਟੀ 'ਚ।
ਹੁਣ ਐ ਕਿਹੜਾ ਅੜੀ ਉਹ ਸਾਹਮਣੇ ਧਰੇ ਪਿਆ ਹੋਊਗਾ, ਲੁਕੋ ਕੇ ਧਰਿਆ ਹੋਊਗਾ, ਬੁੜੀ ਵੀ ਬਹੁਤ ਤੇਜ਼ ਤੀ ਆਪਣੀ, ਤੈਨੂੰ ਪਤਾ ਹੈ।
ਨਹੀਂ ਜੇ ਭਰੀ ਭੁਰੀ ਹੋਈ, ਬਿਸਤਰੇ ਬੁਸਤਰੇ ਤਾਂ ਹੋਣਗੇ, ਅੱਧੋ ਅੱਧ ਤਾਂ ਆਊਗਾ ਸਮਾਨ।
ਬਿਸਤਰੇ ਤਾਂ ਪਤਾ ਹੀ ਹੈ ਹੁਣ, ਬਿਸਤਰੇ ਤਾਂ ਹੁਣ ਇਹਨੂੰ ਵੀ ਚਕਾਈਏ ਗਈ ਹੈਗੀ, ਕਿੰਨੇ ਬਿਸਤਰੇ ਇਹਨੂੰ ਚਕਾਤੇ, ਕਿਹੜੇ ਬਿਸਤਰੇ ਛੱਡੇ ਹੋਣੇ ਉਹਨੇ।
ਐਂ ਤਾਂ ਫਿਰ ਕੀ ਪਤਾ ਲੱਗੂਗਾ ਹੁਣ ਵੀ ਵਿੱਚ ਕੀ ਕੁਛ ਸਾਂਭੀ ਬੈਠੀ ਹੈਗੀ। ਚੱਲ ਜੇ ਭਰੀ ਹੋਈ ਫਿਰ ਅੱਧੋ ਅੱਧ ਸਮਾਨ ਤਾਂ ਆਪਾਂ ਨੂੰ ਆਊਗਾ ਹੀ, ਥੋੜਾ ਮੋਟਾ ਕੁੜੀ ਨੂੰ ਦੇ ਦਾਂਗੇ ਲਾਲਚ ਦੇ ਕੇ, ਹੋਰ ਕੀ ਹੈ ਫਿਰ।
ਕਿਉਂ ਦੇਈਏ ਕੁੜੀ ਨੂੰ? ਕੁੜੀ ਕੀ ਲੱਗਦੀ ਆਪਦੀ ਘਰੇ ਬਾਗੀ ਨਾ, ਵਿਆਹ ਵੇਲੇ ਇਹਨੂੰ ਇੰਨਾ ਤਾਂ ਕੁਛ ਦਿੱਤਾ ਹੈਗਾ, ਇਹ ਘਾਟ ਰਹਿ ਗਈ ਕਾਸੇ ਦੀ?
ਐਂ ਤਾਂ ਪਤਾ ਹੈ, ਸਾਰੀ ਪੇਟੀ ਤਾਂ ਉਹਨੂੰ ਖਵਾਤੀ ਚੱਕ ਕੇ, ਇੱਕ ਤਾਂ ਦੇਖ ਦੋ ਪੇਟੀਆਂ ਦੀ ਬੇਬੇ ਦੀਆਂ, ਇੱਕ ਤਾਂ ਉਹਨੂੰ ਖਵਾਈ ਦਿੱਤੀ ਕੁੜੀ ਨੂੰ, ਇੱਕ ਹੀ ਬਚੀ ਆਪਣੇ ਕੋਲੇ, ਉਹ ਵੀ ਕੁੜੀ ਸਾਂਭੀ ਬੈਠੀ ਹੈ ਹੁਣ ਚਾਬੀ, ਉਹ ਨਹੀਂ ਦਿੰਦੀ ਹੈਗੀ।
ਫੇਰ? ਮੈਨੂੰ ਵੀ ਇਹ ਤੇ ਇਹੀ ਸ਼ੱਕ ਹੈਗਾ ਵੀ ਜਿਹੜਾ ਇਹ ਹੱਲ ਨਹੀਂ ਰਹੀ, ਕੋਈ ਨਾ ਕੋਈ ਚੀਜ਼ ਤਾਂ ਗਾਇਬ ਕਰਕੇ ਜਾਊਗੀ, ਤੇ ਧਿਆਨ ਰੱਖਿਆ ਕਰ ਜਦੋਂ ਤੱਕ ਜਾਂਦੀ ਨਹੀਂ।
ਨਹੀਂ, ਤੂੰ ਕੀ ਕਹਿੰਦੀ ਆ ਮੈਨੂੰ? ਮੇਰਾ 24 ਘੰਟੇ ਧਿਆਨ ਇਸੇ ਤੇ ਰਹਿੰਦਾ ਹੈ ਵੀ ਕੀ ਕਰਦੀ ਹੈ, ਕਿੱਥੇ ਜਾਂਦੀ ਹੈ ਇਹ। ਜਦੋਂ ਅੰਦਰ ਵੜਦੀ ਹੈ ਮੈਂ ਤਾਂ ਪੂਰੀ ਨਿਗਾਹ ਰੱਖਦੀ ਆ ਤੇ।
ਹੋਰ।
ਹਾਂ।
ਅੜੀਏ ਜੇ ਕੁਛ ਲੈ ਗਈ ਕੱਢ ਕੇ, ਆਪਾਂ ਤਾਂ ਉਹੀ ਰਹਿ ਗਏ ਉਹਨੂੰ ਸਾਂਭਦੀਆਂ ਬਸ।
ਹੋਰ ਨਹੀਂ, ਦੇਖ ਲਾ ਨਾ, ਨਹੀਂ ਉਹਨੂੰ ਵੀ ਨਹੀਂ ਆਇਆ ਹੈਗਾ ਚੰਦਰੀ ਨੂੰ ਵੀ ਦੇਖ ਲੈ ਮੇਰੇ ਨੂੰਹਾਂ ਕਿੰਨੀ ਸੇਵਾ ਕਰਦੀਆਂ ਨੇ ਮੇਰੀ, ਵੀ ਇਹਨੂੰ ਅੱਧਾ ਅੱਧਾ ਸਮਾਨ ਹੁਣੇ ਦੇ ਜਾ, ਵੀ ਬਾਅਦ ਚ ਮੇਰੀ ਕੁੜੀ ਮੇਰ ਮਾਰ ਲੂਗੀ।
ਪਤਾ ਕੀ ਕਹਿੰਦੀ ਸੀ ਜਦੋਂ ਬਿਮਾਰ ਸੀ? ਕਹਿੰਦੀ ਐਂ ਕਰ, ਚਾਬੀ ਪੁੱਤ ਤੂੰ ਰੱਖੀ ਸਾਂਭ ਕੇ।
ਕਿਹਨੂੰ ਕੁੜੇ?
ਆ ਕੁੜੀ ਨੂੰ ਆਪਦੀ ਨੂੰ।
ਦੇਖ ਲੈ ਫੇਰ।
ਹਾਂ।
ਆਪਾਂ ਤਾਂ ਕੁੜੇ ਉਹੀ ਰਹਿ ਗਏ ਕਰਦੀ ਦੀ।
ਸੇਵਾ ਆਪਾਂ ਕਰਦੇ ਰਹਿ ਗਈਆਂ, ਦੇਖ ਲੈ ਮੰਜੇ ਤੇ ਪਈ ਦੀ।
ਫੇਰ ਜੇ ਆਪਾਂ ਨੂੰ ਪਤਾ ਹੁੰਦਾ ਵੀ ਇਹ ਇਹੋ ਜਿਹਾ ਕੁਛ ਕਰੂਗੀ ਆਪਣੇ ਨਾਲ, ਮੈਂ ਤਾਂ ਉਹੀ ਨਾ ਹੱਥ ਲਾਉਂਦੀ ਇਹੀ ਤੇ।
ਚੱਲ ਅੜੀਏ, ਆਪਾਂ ਤਾਂ ਫਿਰ ਵੀ ਚੱਲ ਕਹਿੰਦੇ ਹੁੰਦੇ ਰੱਬ ਉਤਰਿਆ ਸੀਗਾ, ਕਹਿੰਦੇ ਹੁੰਦੇ ਪੁੰਨ ਲੱਗਦਾ ਹੈਗਾ।
ਆਪਾਂ ਤਾਂ ਫੇਰ ਵੀ ਚੱਲ ਲੋਕਾਂ ਲੱਜੋ ਕਰ ਤਾਂ ਦਿੱਤਾ।
ਹਾਂ। ਆਪਾਂ ਸਿੱਧਾ ਨਹੀਂ ਇਹਨੂੰ ਕਹਿੰਦੇ ਲਵਪ੍ਰੀਤ ਨੂੰ।
ਹਾਂ।
ਮੈਂ ਕਹਿੰਨੀ ਆ ਤੂੰ ਕਰ ਬਾਵੇ ਨਾਲ ਗੱਲ।
ਕੀ ਕਰਾਂ ਕੁੜੇ?
ਤੂੰ ਕਹਿ ਤਾ ਵੀ ਐਂ ਕਰਕੇ ਇੰਨਾ ਟਾਈਮ ਹੋ ਗਿਆ, ਉਹਦੇ ਕੰਨੀ ਵੀ ਕੱਢ ਗੱਲ।
ਐਂ ਤਾਂ ਉਹਨੂੰ ਵੀ ਦਿਖੀ ਜਾਂਦਾ ਹੈ, ਪਰ ਉਹ ਆਪਦੀ ਭੈਣ ਨੂੰ ਕਿਉਂ ਕਹਿਣ ਲੱਗਿਆ?
ਬੰਦੇ ਅੜੀਏ ਤੈਨੂੰ ਪਤਾ ਹੈ ਊਂ ਹੁੰਦੇ ਨੇ, ਸੁੰਨ ਹੁੰਦੇ ਨੇ ਇਹ।
ਨਹੀਂ ਐਂ ਤਾਂ ਉਹਨੂੰ ਵੀ ਦਿਖੀ ਜਾਂਦਾ ਹੈ ਵੀ ਮੇਰੇ ਭੈਣ ਨੂੰ ਇੰਨੇ ਦਿਨ ਹੋ ਗਏ ਬੈਠੀ ਨੂੰ ਹੈ, ਪਰ ਇਹ ਕਹਿੰਦਾ ਨਹੀਂ ਹੈਗਾ ਕੁਛ। ਲੈ ਭੈਣ ਜੋ ਹੋ ਗਈ ਫਿਰ ਇਹਦੀ, ਉਹ ਕਿਉਂ ਕਹਿਣ ਲੱਗਿਆ ਕੁਛ ਨੂੰ?
ਓਹੋ, ਮੈਂ ਕੁੜੀ ਬਾਰੇ ਥੋੜੀ ਕਹਿੰਨੀ ਆ, ਮੈਂ ਤਾਂ ਪੇਟੀ ਬਾਰੇ ਕਹਿੰਨੀ ਆ, ਗੱਲ ਕਰ ਬੋਲੀ।
ਅੱਛਾ।
ਕੀ ਪਤਾ ਉਹ ਕਿਸੇ ਬਹਾਨੇ ਖਲਵਾ ਦੇ।
ਚਲ ਦੇਖਦੀ ਹਾਂ, ਹਾਂ ਮੈਂ ਕਹਿ ਦੂੰਗੀ ਚ ਖੱਦਰ ਪਿਆਗਾ, ਪੌਣੇ ਬਣਾਉਣੇ ਨੇਗੇ, ਵੀ ਉਹ ਕਰਦੇ ਲਾਪੀ ਤੋਂ ਚਾਬੀ ਲੈ ਕੇ ਦੇ ਦੇ।
ਲਾਪੇ ਤੋਂ ਚਾਬੀ ਲੈ ਕੇ ਦੇ ਦੇ ਕਹਦੇ। ਜੇ ਆਪਾਂ ਕਹਾਂਗੇ ਫਿਰ ਤਾਂ ਆਪਾਂ ਨੂੰ ਐ ਕਹੂਗੀ।
ਹਾਂ, ਕੀ ਪਤਾ। ਨਾਲੇ ਕਹਿ ਦੂੰਗੀ ਬਈ ਹੱਕ ਤਾਂ ਸਾਡੇ ਹੀ ਬਣਦਾ ਜੇ ਕੁਛ ਬੋਲਣ ਲੱਗਿਆ, ਵੀ ਅਸੀਂ ਵੀ ਤਾਂ ਨੂੰਹਾਂ ਉਹਦੀ ਕਿੰਨੀ ਸੇਵਾ ਕਰੀਏ।
ਜੇ ਅੜੀਏ ਕੁਝ ਬੋਲੂਗੀ ਫਿਰ ਆਪਣੇ ਕਿਹੜਾ ਮੂੰਹ ਨਹੀਂ ਦਿੱਤਾ ਹੈਗਾ, ਆਪਾਂ ਬੋਲ ਪਾਂਗੇ, ਦੋ ਗੱਲਾਂ ਸੁਣ ਲੂਗੀ ਆਪਣੇ ਤੋਂ।
ਹਾਂ, ਫਿਰ ਕੁੜੀ ਦਾ ਜਦੋਂ ਵਿਆਹ ਕਰਤਾ ਭਈ ਆਪਦੇ ਘਰ ਦੀ ਕਰਤੀ ਹੁਣ ਹੈ, ਉੱਥੇ ਹੀ ਹੱਕ ਬਣਦਾ ਦੇ ਕੁੜੀ ਦਾ, ਉਰੇ ਤਾਂ ਲੀਡਰੀ ਘੋਟਣ ਦਾ ਕੋਈ ਹੱਕ ਨਹੀਂ ਹੈਗਾ ਆਪਦਾ।
ਹੂੰ। ਹਾਂ ਆਹੋ।
ਵੀ ਜਿਹੜੀ ਉਰੇ ਆ ਕੇ ਲੀਡਰੀ ਘੋਟੂਗੀ ਫਿਰ ਤਾਂ ਲੋਕ ਵੀ ਕਹਿਣਗੇ ਵੀ ਕੁੜੀ ਆ ਕੇ ਉਰੇ ਲੀਡਰੀ ਘੋਟਦੀ ਹੈਗੀ।
ਨਾਲੇ ਕਹਦੇ ਇਹਨੂੰ ਐ ਵੀ ਕਹਿ ਦੀ, ਕਹਦੇ ਕਹਿ ਦੇ ਇਹਨੂੰ ਵਗ ਜੂਗੀ। ਉਹ ਤਾਂ ਕਹਿੰਦੀ ਹੁੰਦੀ ਸੀ ਵੀ ਪਹਿਲਾਂ ਹੁੰਦੀ ਹੁੰਦੀ ਸੀ ਇੱਕ ਦਿਨ ਨਹੀਂ ਮੇਰੇ ਸਰਦਾ ਹੈਗਾ ਘਰੇ, ਹੁਣ 15 ਦਿਨ ਹੋ ਗਈ।
ਹਾਂ ਹਾਂ, ਦੇਖ ਲੈ ਹੁਣ ਜਾਣ ਦਾ ਨਾਮ ਨਹੀਂ ਲੈਂਦੀ ਹੈਗੀ।
ਹਾਂ।
ਹਾਂ, ਕੋਈ ਨਾ, ਚੱਲ ਮੈਂ ਕਰਕੇ ਦੇਖਦੀ ਹਾਂ ਬਾਬੇ ਨਾਲ ਗੱਲ, ਕੀ ਕਹਿੰਦਾ।
ਚਲ ਕਰ ਲੈ ਅੜੀਏ।
ਹਾਂ, ਚੱਲ ਐਂ ਕਰ, ਤੂੰ ਮਾਂਜ ਲੈ ਭਾਂਡੇ।
ਮਾਂਜਦੀ।
ਕੀ ਕਰੀ ਜਾਂਦੇ ਹੋ?
ਕਰਨਾ ਤਾਂ ਕੀ ਆ, ਹੁਣ ਬੈਠਾ ਸੀ ਬਸ ਵਿਹਲਾ।
ਅੱਛਾ, ਮੈਂ ਤਾਂ ਇਹ ਕਹਿੰਦੀ ਸੀ ਤੇ ਉਹ ਲਾਪਰੀ ਤੋਂ ਚਾਬੀ ਲੈ ਕੇ ਦੇ ਦੋ ਮਾੜਾ ਜਿਹਾ।
ਕਾਹਦੀ ਚਾਬੀ?
ਬੇਬੇ ਦੀ ਪੇਟੀ ਦੀ। ਉਹ ਖੱਦਰ ਪਿਆ ਬੇਬੇ ਦੀ ਪੇਟੀ 'ਚ ਤੇ ਉਹ ਮੈਂ ਬਣਾਉਣੇ ਨੇ ਪੌਣੇ, ਮੈਂ ਤਾਂ ਪੌਣੇ ਉਹ ਕਰੀ ਬੈਠੀ ਆਂਗੀ, ਉਹ ਹੈ ਨਹੀਂ ਕਿ ਪੌਣੇ ਮੁੱਕੇ ਪਏ ਨੇਗੇ ਤੇ ਮੈਂ ਤਾਂ ਨਵੇਂ ਬਣਾਉਣੇ ਨੇਗੇ।
ਫਿਰ ਤੂੰ ਐ ਕਰ ਲਾ, ਪੇਟੀ ਜਿਹੜਾ ਦੋੜਾ ਉਹਦੇ ਥੱਲੇ ਪਈ ਹੁੰਦੀ ਆ ਚਾਬੀ ਹੁਣ ਤਾਂ। ਕਿਆ ਦੇਖੀ ਆ ਤੈਂ?
ਨਾ ਹੈ ਨਹੀਂ ਉੱਥੇ ਤਾਂ ਹੁਣ। ਲਾਹੌਰ ਹੋਣਾ ਲਾਪਰੀਤ ਕੋਲੇ, ਮੈਨੂੰ ਪਤਾ ਹੈ, ਤੁਹਾਨੂੰ ਪੁੱਛਣਾ ਪਊਗਾ ਉਹ ਤੋਂ, ਮਾੜਾ ਜਿਹਾ ਲੈ ਕੇ ਦੇ ਦਿਓ।
ਮੇਰੀ ਗੱਲ ਸੁਣ, ਮੈਂ ਕੀ ਪੁੱਛਣਾ, ਤੂੰ ਪੁੱਛਣਾ, ਤੈਨੂੰ ਕਿਹੜਾ ਜਵਾਬ ਦੇਊਗੀ ਕਮਲੀਏ? ਲੈ ਲੈ ਕੇ ਐ ਕਰਕੇ ਭਈ ਮੈਂ ਪੌਣੇ ਬਣਾਉਣੇ ਨੇ, ਦੋੜਾ ਚਾਹੀਦਾ।
ਜੇ ਮੈਨੂੰ ਦਿੰਦੀ ਹੋਵੇ ਕਾਹਦੀਆਂ ਗੱਲਾਂ ਸੀ ਫਿਰ ਮੈਂ ਸੋਨੂੰ ਕਾਹਤੋਂ ਕਹਿੰਦੀ ਜੇ ਮੈਂ ਤਾਂ ਲੈਣੀ ਹੁੰਦੀ, ਦਿੰਦੀ ਨਹੀਂ ਹੈਗੀ। ਉਹਦੇ ਮਨ 'ਚ ਵਹਿਮ ਹੈ ਕਿਤੇ ਹੋਰ ਕੁਛ ਨਾ ਕੱਢ ਲੇ।
ਹੋਰ ਤਾਂ ਤੁਸੀਂ ਕੀ ਕੱਢਣਾ ਉਹਦੇ ਵਿੱਚੋਂ, ਚੱਲ ਕੰਮ ਦੀ ਚੀਜ਼ ਹੁੰਦੀ ਹੈ, ਚੱਲ ਹੁਣ ਤਾਂ ਜ਼ਰੂਰੀ ਹੋਆ ਹਨਾ।
ਉਹੀ ਤਾਂ ਗੱਲ ਹੈ ਫਿਰ ਵੀ ਅਸੀਂ ਕਿਹੜਾ ਉਹ 'ਚੋਂ ਕੁਛ ਕੱਢਣਾ ਭਾਈ ਹੈ, ਬੇਬੇ ਦੀ ਪੇਟੀ ਹੈ ਚੱਲ ਤੇ ਪਈ ਹੈਗੀ ਸਾਮੀ ਉਹ ਤਾਂ ਹੈ, ਸਮਾਨ ਹੀ ਕੱਢਣਾ ਜਿਹੜਾ ਸਾਨੂੰ ਚਾਹੀਦਾ।
ਹਾਂ,
ਦੇਖ ਪ੍ਰੀਤ ਤੇ ਮੈਨੂੰ ਪੌਣੇ ਚਾਹੀਦੇ ਨੇ, ਪੌਣੇ ਕੱਢਣੇ ਨੇ, ਮਾੜਾ ਜਿਹਾ ਫੜ ਕੇ ਦੇ ਦਿਓ ਤੂੰ ਫਿਰ।
ਕੋਈ ਨਹੀਂ, ਮੈਂ ਕਰ ਲੈਣਾ ਗੱਲ, ਕੋਈ ਗੱਲ ਨਹੀਂ।
ਹੁਣੀ ਤਾਂ ਨਹੀਂ ਚਾਹੀਦੀ ਚਾਬੀ, ਖੜ ਜਾ ਮਾੜਾ ਮੋਟਾ ਹੋਰ ਹੋ ਜਾਂਦੇ ਮਾੜਾ ਮੋਟਾ।
ਹੋਰ ਕਦੋਂ ਦਵਾਂਗੇ ਲੈ ਕੇ? ਹੁਣੇ ਚਾਹੀਦੀ ਸੀ।
ਗੱਲ ਪਤਾ ਕੀ ਹੈ, ਮੈਨੂੰ ਐ ਵੀ ਜੇ ਹੁਣੀ ਚਾਬੀ ਮੰਗੂਗਾ, ਭੈਣ ਕਹੂਗੀ ਦੇਖ ਲੈ ਜੇ ਮਾਂ ਮਰੀ ਨੂੰ 15 ਦਿਨ ਹੋਣੇ ਸਾਰਾ ਭੋਗ ਪਏ ਨੂੰ, ਤੇ ਹੁਣੀ ਤੋਂ ਪੇਟੀ ਦੀਆਂ ਚਾਬੀਆਂ ਮੰਗਣ ਲੱਗੇ। ਗੱਲ ਹੋਰ ਪਾਸੇ ਨਾ ਵਗ ਜੇ, ਤਾਂ ਤੈਨੂੰ ਕਹਿਣਾ ਵੀ ਘਰ 'ਚ ਕਲੇਸ਼ ਨਾ ਪੈ ਜੇ ਗੱਲ ਨੂੰ ਲੈ ਕੇ।
ਲੈ ਕਿਵੇਂ ਕਲੇਸ਼ ਪੈ ਜਾਊਗਾ? ਕੁੜੀ ਦਾ ਦੱਸ ਕੀ ਉਰੇ ਹੋਇਆ ਫਿਰ ਹੈ? ਬੇਬੇ ਵੀ ਸਾਂਭੀ ਤੀ ਅਸੀਂ ਨੇ, ਇੰਨਾ ਹੱਕ ਤਾਂ ਸਾਡਾ ਬਣਦਾ ਹੋਊਗਾ। ਕਿੰਨੀ ਸੇਵਾ ਕਰੀ ਤੀ ਅਸੀਂ ਨੇ, ਦੇਖ ਲਾ ਉਹਦੀ।
ਓਏ ਹੱਕ ਤਾਂ ਓਏ ਹੱਕ ਬਣਦਾ ਹੈ, ਸਾਰਿਆਂ ਨੂੰ ਪਤੀ ਆ ਵੀ ਵਧੀਆ ਸੇਵਾ ਕਰੀ ਆ। ਹੁਣ ਤੁਹਾਡੀ ਆ ਸਾਰਾ ਸਮਾਨ, ਜੇ ਪੇਟੀ 'ਚ ਕੁਝ ਹੈਗਾ ਵੀ ਹੈ, ਉਹ ਤਾਂ ਮੈਂ ਊਂ ਗੱਲ ਕਰੀ ਆ ਸੋਤੇ ਤੇਰੇ ਨਾਲ। ਕੋਈ ਗੱਲ ਨਹੀਂ, ਭੜਕ ਨਾ ਤੂੰ।
ਨਾ ਮੇਰੀ ਗੱਲ ਸੁਣੋ, ਜੇ ਸਾਡਾ ਸਮਾਨ ਹੈ ਫਿਰ ਲਾਪਰੀ ਕੋਲ ਚਾਬੀ ਕੀ ਕਰਦੀ ਹੈਗੀ ਉਹ?
ਉਹ ਇਸ ਘਰ ਦੀ ਕੁੜੀ ਹੈ, ਫਿਰ ਕਿਉਂ ਚਾਬੀ ਉਹਦੇ ਲਈ ਹੈਗੀ ਹੈ?
ਫਿਰ ਨੁਕਸਾਨ ਨਹੀਂ, ਫਿਰ ਅਸੀਂ ਵੀ ਇਸ ਘਰ ਦੀਆਂ ਨੂੰਹਾਂ, ਚਾਬੀ ਤਾਂ ਸਾਡੇ ਕੋਲ ਵੀ ਹੋਣੀ ਚਾਹੀਦੀ ਹੈਗੀ।
ਐ ਨੁਕਸਾਨ ਹੋ ਜਾਊਗਾ। ਹੁਣ ਮੈਨੂੰ ਐ ਦੱਸ, ਤੁਹਾਡੀ ਅਲਮਾਰੀ ਦੀ, ਤੁਹਾਡੀ ਪੇਟੀ ਦੀ ਚਾਬੀ ਤੁਹਾਡੇ ਕੋਲ ਹੀ ਹੋਊਗੀ, ਲਾਪਰੀ ਦੇ ਕੋਲ ਥੋੜੀ ਹੈ।
ਹਾਂ,
ਫਿਰ
ਫਿਰ ਉਹਦੀ ਮਾਂ ਦੀ ਚਾਬੀ ਉਹਦੇ ਕੋਲ ਕੀ ਕਰਦੀ ਹੈ?
ਤਾਂ ਹੁਣ ਜਦੋਂ ਮਾਂ ਨਹੀਂ ਰਹੀ ਹੈਗੀ, ਹੁਣ ਚਾਬੀ ਧੀ ਕੋਲ ਹੀ ਹੋਊਗੀ। ਚੱਲ ਮੁੱਦਾ ਹੀ ਨਹੀਂ ਹੈਗਾ, ਕਲੇਸ਼ ਨਾ ਕਰ ਤੂੰ, ਮੈਂ ਫੜ ਕੇ ਚਾਬੀ ਤੈਨੂੰ ਦੇ ਦਿੰਦਾ, ਠੀਕ ਹੈ?
ਨਾਲੇ ਲਾਪਰੀ ਨੂੰ ਕਹਿ ਦੋ 15 ਦਿਨ ਹੋ ਗਏ, ਪਹਿਲਾਂ ਤਾਂ ਇੱਕ ਦਿਨ ਵੀ ਨਹੀਂ ਰਹਿੰਦੀ ਹੁੰਦੀ ਸੀਗੀ ਹੈ, ਉੱਥੇ ਤਾਂ ਸਰਦਾ ਨਹੀਂ ਹੁੰਦਾ ਤੀ, ਹੁਣ ਉਰੀ ਬੈਠੀ ਹੈਗੀ।
ਓਏ ਹੋ ਜਾਂਦਾ ਕਮਲੀਏ, ਮਾਂ ਦਾ ਦੁੱਖ ਹੋ ਜਾਂਦਾ। ਹੁਣ ਜੇ ਮਾਂ ਨਹੀਂ ਰਹੀ ਇਸ ਘਰ ਨਾਲ, ਤਾਂ ਮੋਹ ਪਿਆਰ ਤਾਂ ਹੈਗਾ। ਘਰ ਦੀਆਂ ਕੰਧਾਂ ਨਾਲ ਦੇਖ ਦੇਖ ਮਾਂ ਨੂੰ ਚੇਤੇ ਕਰਦੀ ਹੈ, 100 ਚੀਜ਼ਾਂ ਹੁੰਦੀਆਂ ਹੁੰਦੀਆਂ ਨੇ, ਤੂੰ ਇਹ ਚੀਜ਼ਾਂ ਨੂੰ ਕੀ ਸਮਝੇਂਗੀ?
ਨਾ ਫਿਰ ਸਾਰੀ ਉਮਰ ਉਰੇ ਬੈਠੀ ਰਹੂਗੀ।
ਉਹ ਸਾਰੀ ਉਮਰ ਥੋੜੀ ਬੈਠੂਗੀ। ਹੁਣ ਮੈਂ ਥੋੜੀ ਕਹਿ ਸਕਦਾ ਵੀ ਚੱਕ ਭਈ ਆਪਦਾ ਬੈਗ ਤੇ ਜਾ ਆਪਦੇ ਸਹੁਰੇ। ਮੈਂ ਕਹਿੰਦਾ ਸੋਹਣਾ ਥੋੜੀ ਲੱਗਦਾ।
ਐ ਨਹੀਂ, ਉਹਨੂੰ ਮਾੜਾ ਮੋਟਾ ਸਮਝਾ ਤਾਂ ਦੋ, ਕਹਿੰਦੇ ਭਾਈ ਤੇਰਾ ਉੱਥੇ ਕਿਵੇਂ ਸਰਦਾ ਹੈਗਾ ਫਿਰ ਹੁਣ ਹੈ? ਕਹਿ ਤਾਂ ਸਕਦੇ ਹੋ, ਚੱਲ ਪਿਆਰ ਨਾਲ ਕਹਿ ਦੋ, ਮੈਂ ਕਿਹੜਾ ਕਹਿੰਦੀ ਵੀ ਰੁੱਖੇ ਹੋ ਕੇ ਕਹੋ।
ਉਹ ਗੱਲ ਤਾਂ ਹੈ ਵੀ ਉਹ ਫਿਰ ਗਲਤ ਲੈ ਪਾਸੇ ਲੈ ਜੂ ਗੱਲ ਨੂੰ, ਮੈਂ ਕਹਿ ਵੀ ਨਹੀਂ ਸਕਦਾ ਨਾ ਸਮਾਂ।
ਗਲਤ ਨਹੀਂ, ਫੇਰ ਵੀ ਹੁਣ ਤਾਂ 15 ਦਿਨ ਹੋ ਗਏ,
ਉਹ ਮੈਨੂੰ ਤੇ ਇਹ ਆ ਵੀ ਚੱਲ ਉਹੀ ਗੱਲ ਆ, ਜਿਹੜਾ ਉਹਦੇ ਦੁੱਖ ਦੀ ਘੜੀ ਆ, 2 ਦਿਨ ਉਹਦੇ ਵਿਚਾਰ ਥੋੜਾ ਬਤੀਤ ਕਰ ਲੂ, ਰਲ ਮਿਲ ਕੇ ਕੰਮ ਕਰੀ ਜਾਂਦੇ ਹੋ ਭਾਈ, ਜਾਣਾ ਤਾਂ ਉਹਨੇ ਹੈਗੀ ਇੱਕ ਦਿਨ।
ਰਲ ਮਿਲ ਕੇ ਤਾਂ ਬਥੇਰਾ ਰਹਿੰਦੇ ਆਂਗੇ, ਐ ਤਾਂ ਮੈਨੂੰ ਪਤਾ ਹੈ, ਐ ਤਾਂ ਬਥੇਰਾ ਪਿਆਰ ਕਰਦੀ ਹੈ ਚੱਲ ਸਾਡਾ, ਪਰ ਆ ਜਿਹੜੀ ਚਾਬੀ ਲਈ ਬੈਠੀ ਹੈ ਮੈਨੂੰ ਇਸ ਗੱਲ ਸਹੀ ਜਿਹੀ ਨਹੀਂ ਲੱਗੀ ਹੈਗੀ ਉਹਦੀ।
ਹਾਂ ਮੈਂ ਲੈ ਕੇ ਦੇ ਦੂੰਗਾ, ਠੀਕ ਹੈ? ਤੂੰ ਚਿੰਤਾ ਜਮੀ ਨਾ ਕਰ।
ਲੈ ਤੁਸੀਂ ਕਹਿੰਦੇ ਹੋਗੇ ਹਜੇ 15 ਦਿਨ ਹੋਏ ਨੇ ਬੇਬੇ ਨੂੰ ਗਈ ਨੂੰ, ਹੈ ਵੀ ਚਾਬੀ ਨਹੀਂ ਦਿੰਦਾ, ਹਾਂ ਐਂ ਕਹੂਗੀ ਵੀ ਚਾਬੀ ਫੜੀ ਜਾਂਦੇ ਨੇ। ਉਹ ਤਾਂ ਦੇਖ ਇੱਕ ਨਾ ਇੱਕ ਦਿਨ ਫੜਨੀ ਪਊਗੀ, 15 ਦਿਨ ਵੀ ਹੋਣਗੇ, 20 ਦਿਨ ਵੀ ਹੋਣਗੇ, ਮਹੀਨਾ ਵੀ ਹੋਊਗਾ, ਕਦੇ ਨਾ ਕਦੇ ਤਾਂ ਫੜਨੀ ਪਊਗੀ ਚਾਬੀ।
ਉਹ ਮੈਂ ਤਾਂ ਤਾਂ ਨਹੀਂ ਇਹ ਚੀਜ਼ ਤੇ ਜ਼ੋਰ ਪਾ ਰਿਹਾ ਸੀਗਾ ਵੀ ਚੱਲ ਜਦੋਂ ਜਾਊਗੀ ਜਾਂਦੀ ਸਮਾ ਕੇ ਜਾਊਗੀ ਵੀ ਲਾਇਬ੍ਰੇਰੀ ਆ ਚਾਬੀ ਆ, ਤੁਸੀਂ ਜੋ ਵੀ ਸਮਾਨ ਹੋਵੇ ਆਪਦਾ ਕਰ ਲਿਓ, ਠੀਕ ਹੈ?
ਜਾਂਦੀ ਹੋਈ ਸਮਾ ਕੇ ਜਾਊਗੀ, ਜੇ ਹੁਣੇ ਸਮਾ ਦੇ ਫੇਰ।
ਠੀਕ ਆ, ਮੰਨਣੀ ਤਾਂ ਹੈ ਨਹੀਂ ਮੇਰੀ ਗੱਲ
ਹਾਂ, ਜਾਂਦੀ ਹੋਈ ਸਮਾ ਕੇ ਜਾਊਗੀ ਜਾਂ ਜਾਊਗੀ, ਕੀ ਪਤਾ ਉਹ ਕਦੋਂ ਜਾਊਗੀ, ਹੁਣ ਆਈ ਨਹੀਂ ਪਤਾ ਮਹੀਨਾ ਬੈਠੀ ਰਹੇ।
ਯਾਰ ਤੂੰ।
ਫਿਰ ਅਸੀਂ ਖੱਦਰ ਦੇ ਪੌਣੇ ਕਾਹਦੇ ਬਣਾਵਾਂਗੇ ਦੱਸ?
ਨਹੀਂ ਤੂੰ ਐਂ ਦੱਸ, ਅੱਜ ਹੀ ਖੱਦਰ ਦੇ ਪੌਣੇ ਮੁੱਕਣੇ ਸੀਗੇ, ਹੁਣੇ ਤੂੰ ਭੈਣ ਨੂੰ ਭਜਾ ਕੇ ਰਾਜੀ ਐ, ਤੂੰ ਕਰੀ ਕੀ ਜਾਨੀ ਐ? ਤੈਨੂੰ ਦੁੱਖ ਕੀ ਐ? ਤਾਂ ਬੈਠੀ ਤਾਂ ਤੈਨੂੰ ਬੁਰੀ ਲੱਗਦੀ ਆ ਉਹ?
ਮੈਨੂੰ ਤਾਂ ਕੋਈ ਦੁੱਖ ਨਹੀਂ ਹੈਗਾ, ਚੱਲ ਬੈਠੀ ਰਵੇ। ਚਾਬੀ ਦੇ ਦੇ ਕੇਰਾਂ ਭਾਈ, ਪੌਣੇ ਕੱਢਣੇ ਨੇ, ਪੌਣੇ ਪਾਟੇ ਪਏ ਨੇ, ਦੇਖ ਲਓ ਜਾ ਕੇ। ਹਾਂ ਦਿਖਾ ਦਿੰਨੀ ਆ ਤੁਹਾਨੂੰ, ਜੇ ਯਕੀਨ ਨਹੀਂ ਆਉਂਦਾ।
ਜੇ ਇੰਨੀ ਕਾਹਲੀ ਸੀ ਮੈਨੂੰ ਚਾਬੀ ਮੰਗਣ ਦੀ ਵੀ ਲੋੜ ਨਹੀਂ ਸੀ, ਥੌੜੀ ਪਈ ਆ, ਚੱਕ ਕੇ ਜਾਂਦੇ ਤੇ ਮਾਰਦੇ ਤੋੜ ਕੇ ਪਰਾਂ ਕਰ ਦਿੰਦੇ ਤੁਸੀਂ। ਮੇਰੇ ਲਈ ਕੱਲ ਤੋਂ ਫਿਰ ਹਾੜੇ 'ਚ ਕੱਢੀ ਜਾਨੀ ਐ।
ਲੈ ਅੱਛਾ ਤੋੜਦੀ ਆ, ਫਿਰ ਕਹੂਗੀ ਤੋੜ ਤਾਂ ਮੇਰੀ ਮਾਂ ਦਾ ਜਿੰਦਾ ਬਈ।
ਹਾਂ ਤੋੜ ਤਾਂ ਫਿਰ ਮੈਥੋਂ ਤੂੰ ਜਿਹੜੀ ਗੱਲ ਤੂੰ ਮੈਨੂੰ ਕਹਿ ਰਹੀ ਆ, ਉਹਨੂੰ ਵੀ ਤਾਂ ਕਹਿ ਸਕਦੀ ਸੀਗੀ ਵੀ ਦੀਦੀ ਐਂ ਕਰਕੇ ਆ ਗੱਲਬਾਤ ਆ ਭਾਈ।
ਹਾਂ ਲੈ
ਵੀ ਸਾਨੂੰ ਸਮਾਨ ਚਾਹੀਦਾ ਹੈ। ਤੈਨੂੰ ਜਵਾਬ ਦੇਣਾ ਸੀ ਉਹਨੇ ਗਾਂ ਦੀ ਗਾਂ।
ਹਾਂ, ਜਵਾਬ ਹੀ ਦਊਗੀ, ਮੈਨੂੰ ਪਤਾ ਹੈ ਤੁਹਾਡੀ ਭੈਣ ਹੈਗੀ, ਤੁਸੀਂ ਤਾਂ ਫਿਰ ਵੀ ਚੱਲ ਉਹਦੇ ਲੱਗੇ ਕੁਛ, ਮੈਂ ਗਾਹਾਂ ਕੀ ਲੱਗੀ ਉਹਦੀ? ਮੈਨੂੰ ਨੀ ਦਿੰਦੀ, ਉਹਨੂੰ ਐ ਹੋਊਗਾ ਵੀ ਪਤਾ ਨਹੀਂ ਕੀ ਕੱਢ ਲਈ।
ਤੈਨੂੰ ਮਾੜਾ ਕਦੇ ਬੋਲਿਆ ਵਿਚਾਰੀ ਉਹ? ਕਿੰਨਾ ਪਿਆਰ ਕਰਦੀ ਉਹ ਤੁਹਾਡੇ ਦੋਨਾਂ ਜਾਣੀਆਂ ਨੂੰ।
ਚੱਲ ਐਂ
ਮੇਰੀਆਂ ਭਾਬੀਆਂ ਨੇ ਭਾਈ, ਕਿੰਨਾ ਚੰਗੀਆਂ ਨੇ।
ਚੱਲ ਫਿਰ ਮੈਂ ਪਿਆਰ ਨੂੰ ਮੰਨ ਲੂੰਗੀ ਵੀ ਬਾਹਲਾ ਪਿਆਰ ਕਰਦੀ ਹੈ, ਚਾਬੀ ਸਾਨੂੰ ਸਮਾ ਦੇ। ਦੇਖ, ਮੈਂ ਨਹੀਂ ਕੁਛ ਕਹਿੰਦੀ ਹੈਗੀ ਉਹਨੂੰ, ਬੈਠੀ ਰਵੇ ਮਹੀਨਾ ਬੈਠੀ ਰਵੇ, 2 ਮਹੀਨੇ ਲਾ ਜੇ ਅਗਲੀ।
ਚਲ ਇੰਨਾ ਚਿਰ ਤਾਂ ਕੌਣ ਬਹਿੰਦਾ ਹੁੰਦਾ ਹੈ?
ਹਾਂ।
ਇੰਨਾ ਚਿਰ ਥੋੜੀ ਕੋਈ ਬਹਿੰਦਾ ਹੁੰਦਾ।
ਨਾ, ਆਪਾਂ ਨਹੀਂ ਕਹਿੰਦੇ ਹੈਗੇ ਫਿਰ ਉਹਨੂੰ ਵੀ ਜਾ ਆਪਦੇ ਸਹੁਰੇ ਭਾਈ।
ਓਏ ਉਹ ਤਾਂ ਕੋਈ ਆਂਢੀ ਗੁਆਂਢੀ ਆ ਜਾਂਦਾ, ਚੱਲ ਤੁਸੀਂ ਕੰਮ ਧੰਦਾ ਕਰਦੇ ਹੁੰਦੇ ਹੋ, ਕਿਸੇ ਲਵੇ ਬੁੜੀ ਜਦੋਂ ਆ ਜਾਂਦੀ ਹੈ, ਕੋਈ ਪੱਲੀ ਵਿਛਾ ਕੇ ਬੈਠਣਾ ਹੀ ਤਾਂ ਪੈਂਦਾ ਕੋਲੇ।
ਬੈਠਣਾ ਤਾਂ ਪੈਂਦਾ, ਜਿਹੜੇ ਉਹਦੇ ਸਹੁਰੇ ਉਡੀਕਣ ਲੱਗ ਰਹੇ ਹੋਣਗੇ, ਉੱਥੇ ਵੀ ਕੋਈ ਆਊਗੀ ਬੁੜੀ ਤਾਂ ਇਹਦੇ ਕੋਲੇ।
ਸਭ ਤੋਂ ਪਹਿਲਾਂ ਸਹੁਰਿਆਂ ਦਾ ਨਾ ਮੈਨੂੰ ਫੋਨ ਹੀ ਆਊਗਾ, ਠੀਕ ਹੈ? ਤੂੰ ਬਾਹਲੀ ਕਾਹਲੀ ਨਾ ਮਚਾ, ਸਹੁਰੇ ਉਡੀਕਣਗੇ, ਸਹੁਰੇ ਉਡੀਕਣਗੇ। ਅਗਲੇ ਦੇ ਪਿੱਛੇ ਸਰਦਾ ਤਾਂ ਕਰਕੇ ਉਰੇ ਬੈਠੀ ਹੈ।
ਪਹਿਲਾਂ ਨਹੀਂ ਸਰਦਾ ਹੁੰਦਾ ਤੇ ਹੁਣ ਸਰਨ ਲੱਗ ਗਿਆ ਹੋਣਾ ਫਿਰ ਉਹਦਾ।
ਲੱਗ ਗਿਆ ਹੋਊਗਾ।
ਮੈਨੂੰ ਲੱਗਦਾ।
ਚੱਲ। ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਲਿਆਉਣੀ, ਕਿੱਥੋਂ ਲਿਆਉਣੀਆਂ ਤੂੰ।
ਮੈਂ ਤਾਂ ਕਿੱਥੋਂ ਲਿਆਉਣੀ ਨੇ ਗੱਲਾਂ ਕੱਢ ਕੇ, ਜਿਹੀ ਜੀ ਗੱਲ ਹੈ ਮੈਂ ਤਾਂ ਉਹੀ ਜਿਹੀ ਕਹਿੰਦੀ ਆ।
ਚੰਗਾ। ਮੰਗ ਲੂੰਗਾ ਚਾਬੀ ਹੁਣ, ਜਾਵੇਂਗਾ ਉੱਠ ਕੇ ਕਿ ਮੈਂ ਉੱਠ ਕੇ ਜਾਵਾਂ?
ਜੇ ਕਹਿ ਦੋ ਫਿਰ ਮੈਨੂੰ ਤਾਂ ਕੀ ਲੋੜ ਆ, ਵਗ ਜਾਨੀ ਆ ਉੱਠ ਕੇ, ਮੇਰੇ ਤਾਂ ਊਂ ਵੀ ਕੰਮ ਪਏ ਨੇ ਬਥੇਰੇ।
ਕੋਈ ਨਾ, ਅੱਜ ਸੁੱਤੀ ਪਈ ਆ ਉਹ ਵਿਚਾਰੀ।
ਮੈਂ ਤਾਂ ਆਈਂ ਕਹਿਣ ਆਈ ਸੀ ਵੀ ਪੌਣੇ ਬਣਾਉਣੇ ਨੇ, ਲੈ ਕੇ ਦੇ ਦਿਓ ਚਾਬੀ, ਚੱਲ।
ਦੇ ਦੂੰਗਾ, ਕੋਈ ਨਹੀਂ। ਹੋਰ ਇਹਨਾਂ ਲਵੇ ਪੌਣੇ ਮੁੱਕ ਗਏ, ਅੱਜ ਹੀ ਮਾਂ ਦੀ ਪੇਟੀ ਯਾਦ ਆ ਗਈ। ਸਭ ਜਾਣਦਾ ਮੈਂ ਉਹਨੇ ਕਿ ਦਿੱਤਾ ਨਹੀਂ।
ਦੇਖ ਲੈ ਬਾਪੂ, ਕਿੰਨੇ ਕੁ ਦਿਨ ਹੋਏ ਨੇ ਹਾਲੇ ਮਾਂ ਨੂੰ ਗਈ ਨੂੰ, ਐਂ ਲੱਗਦਾ ਜਦੋਂ ਦੀ ਸਾਲ ਲੰਘ ਗਿਆ, ਉਹਦੀ ਸ਼ਕਲ ਹੀ ਨਹੀਂ ਵੇਖੀ।
ਇਹ ਤਾਂ ਹੈ ਪੁੱਤ। ਚਲੋ ਜਿੰਨੀ ਕੁ ਆਪਣੇ ਨਾਲ ਉਹਦੀ ਨਿਭ ਗਈ, ਨਿਭਾ ਗਈ, ਜਿੰਨੀ ਕੁ ਲਿਖੀ ਸੀਗੀ ਵਿਚਾਰੀ ਭੋਗ ਗਈ, ਕਦੇ ਦੁੱਖ ਨਹੀਂ ਸੀ ਦਿੱਤਾ। ਪਰ ਹਜੇ ਵੀ ਨਾ ਲਵਪ੍ਰੀਤ, ਥਾਂ ਥਾਂ ਭੁਲੇਖੇ ਜੇ ਪੈਂਦੇ ਆ ਵੀ ਇਧਰੋਂ ਬਾਲਟੀ ਜਿਹੀ ਚੱਕੀ ਆਉਂਦੀ ਆ, ਇਧਰੋਂ ਕਿਵੇਂ ਜੇ ਆਉਂਦੀ ਆ, ਹਨਾ। ਪਰ ਸੱਚ ਲੱਗਦਾ ਨਹੀਂ ਹੈਗਾ ਵੀ ਉਹ ਵਗ ਗਈ।
ਸਹੀ ਗੱਲ ਹੈ, ਪਤਾ ਨਹੀਂ ਰੱਬ ਨੇ ਮਰ ਜਾਣੀ ਨੂੰ ਕਿੱਥੇ ਲੁਕੋ ਲਿਆ, ਮੁੜ ਕੇ ਕਦੇ ਦਿਖਾਈ ਵੀ ਨਹੀਂ ਦਿੱਤੀ।
ਹੋਰ ਚਲੋ।
ਭੈਣੇ, ਮੈਂ ਤਾਂ ਆਇਆ ਸੀ ਤੁਹਾਡੇ ਕੋਲੇ, ਉਹ ਜੱਸੀ ਹੋਰਾਂ ਨਾ ਸਮਾਨ ਜਿਹਾ ਕੱਢਣਾ ਪੇਟੀ ਦੇ ਵਿੱਚੋਂ, ਪੌਣੇ ਪਾਣੇ ਜਿਹੇ ਬਣਾਉਣੇ ਹੋਣਗੇ। ਉਹ ਕਹਿੰਦੇ ਸੀਗੇ ਵੀ ਲਵਪ੍ਰੀਤ ਭੈਣ ਤੋਂ ਚਾਬੀ ਲੈ ਕੇ ਸਾਨੂੰ ਦੇ ਦੇ। ਮੈਂ ਕਿਹਾ ਕੋਈ ਨਹੀਂ, ਮੈਂ ਲੈ ਕੇ ਦੇ ਦਿੰਦਾ।
ਹਾਂ ਵੀਰੇ, ਉਹ ਕਹਿੰਦੀਆਂ ਸੀ ਮੈਨੂੰ ਵੀ ਇੱਕ ਦਿਨ, ਉਹ ਵੇਲੇ ਵੀ ਕਹਿੰਦੀਆਂ ਸੀਗੀਆਂ, ਉਹ ਥਾਣ ਜੇ ਚੋਂ ਪੌਣੇ ਜੇ ਪਾੜੇ ਸੀਗੇ ਪ੍ਰਸ਼ਾਦ ਦੇ ਉੱਪਰ ਦੇਣ ਵਾਸਤੇ, ਉਹੀ ਕੱਢਣੇ ਹੋਣਗੇ ਉਹਨਾਂ ਨੇ।
ਹਾਂ ਹਾਂ ਬਾਈ, ਉਹੀ ਕੱਢਣੇ ਸੀਗੇ।
ਪੌਣੇ ਹੁਣ ਕੀ ਕਰਨੇ ਆ, ਪੌਣੇ ਇੰਨੇ ਤਾਂ ਬਾਹਰ ਪਏ ਨੇ।
ਚੱਲ ਮੈਂ ਦੇ ਦਿੰਨੀ ਆ ਕੱਢ ਕੇ, ਕੋਈ ਗੱਲ ਨਹੀਂ।
ਹਾਂ।
ਪੌਣਿਆਂ ਦੀ ਤਾਂ ਲੋੜ ਪੈਂਦੀ ਹੀ ਰਹਿੰਦੀ ਆ।
ਦੇ ਆ ਪੁੱਤ ਕੱਢਿਆ।
ਨਾ ਨਾ ਭੈਣੇ, ਤੂੰ ਕਾਹਤੋਂ ਆਪਦੇ ਆਪ ਨੂੰ ਪਰੇਸ਼ਾਨ ਕਰਦੀ? ਤੂੰ ਚਾਬੀ ਦੇ ਦੇ, ਮੈਂ ਉਹਨੂੰ ਦੇ ਆਉਣਾ। ਜੱਸੀ ਹੋਰੀਂ ਇਹੀ ਗੱਲ ਕਹਿੰਦੀਆਂ ਸੀਗੀਆਂ ਵੀ ਚੱਲ ਭੈਣ ਨੂੰ ਤਕਲੀਫ ਦੇਣ ਦੀ ਲੋੜ ਨਹੀਂ ਹੈਗੀ।
ਪਰੇਸ਼ਾਨ ਹੋਣ ਨੂੰ ਇੰਨੀ ਕਿੰਨੀ ਕੁ ਡੂੰਘੀ ਆ ਉਹ, ਕਿਹੜਾ ਪਹਾੜ ਤੋਂ ਛਾਲ ਮਾਰਨੀ ਆ ਪਰੇਸ਼ਾਨ ਹੋਣ ਨੂੰ? ਪੇਟੀ ਚੋਂ ਪੌਣੇ ਹੀ ਕੱਢਣੇ ਨੇ, ਕੱਢ ਕੇ ਦੇ ਦੂੰਗੀ। ਨਾਲੇ ਹੁਣ ਆਥਣੇ ਤਾਂ ਰੋਟੀ ਢੱਕਣ ਵਾਸਤੇ ਕੁਝ ਹੋਊਗਾ ਹੀ, ਹੁਣੀ ਤਾਂ ਨਹੀਂ ਲੋੜ, ਤੜਕੇ ਕੱਢ ਕੇ ਦੇ ਦੂੰਗੀ ਮੈਂ, ਕੋਈ ਗੱਲ ਨਹੀਂ।
ਉਹ ਤਾਂ ਬਈ ਐਂ ਕਹਿੰਦਾ ਸੀ ਕਿ ਚੱਲ ਅੱਜ ਨਹੀਂ ਤਾਂ ਕੱਲ ਨੂੰ ਚਾਬੀ ਤੇ ਉਹਨਾਂ ਨੇ ਫੜਾ ਕੇ ਜਾਣੀ ਆ, ਕਿਉਂ ਨਾ ਅੱਜ ਆਪਦੇ ਹੁੰਦੇ ਹੋਏ ਫੜਾ ਦੇ। ਜਿੱਦੇ ਜਾਵੇਂਗੀ ਜਾਣ ਲੱਗਿਆ ਲੱਗੂਗਾ ਪਤਾ ਨਹੀਂ ਹੁਣ ਜਾ ਰਹੀ ਆ ਤਾਂ ਸਾਨੂੰ ਸਮਾ ਕੇ ਜਾਂਦੀ ਆ।
ਇਹਦਾ ਮਤਲਬ ਮੁੱਦਾ ਸਾਰਾ ਚਾਬੀ ਦਾ ਹੀ ਹੈ। ਪੌਣੇ ਤੱਕ ਜਰੀਆ ਸੀਗਾ ਗੱਲ ਕਰਨ ਦਾ। ਚਾਬੀ ਫੜਾ ਕੇ ਜਾਊਂਗੀ ਮੈਂ। ਮੈਂ ਕੋਈ ਏਡੀ ਭੁੱਖੀ ਨਹੀਂ। ਇਹੋ ਜਿਹਾ ਮਾਂ ਦੇ ਸੰਦੂਕ ਚ ਵਿਚਾਰੀ ਦੇ ਪਤਾ ਨਹੀਂ ਕੀ ਲੁਕੋਇਆ ਹੋਇਆ ਹੈ, ਜਿਹੜਾ ਮੈਂ ਚਾਬੀ ਲੈ ਕੇ ਜਾਊਂਗੀ। ਚਾਬੀ ਫੜਾ ਕੇ ਜਾਊਂਗੀ, ਪਰ ਬਾਪੂ ਨੂੰ ਫੜਾ ਕੇ ਜਾਊਂਗੀ, ਤੁਹਾਨੂੰ ਨਹੀਂ ਫੜਾ ਕੇ ਜਾਂਦੀ ਚਾਬੀ ਮੈਂ।
ਨਾ ਨਾ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਉਹ ਤਾਂ ਜੱਸੀ ਕਹਿ ਰਹੀ ਸੀ, ਮੈਂ ਤਾਂ ਤਾਂ ਤੈਨੂੰ ਕਹਿਤਾ।
ਫਿਰ ਮੈਨੂੰ ਕਿਹੜਾ ਆ ਕੇ ਭਾਬੀ ਕਹਿ ਨਹੀਂ ਸਕਦੀ ਸੀ ਸਿੱਧਾ, ਤੇਰੇ ਵਿੱਚ ਦੀ ਗੱਲ ਕਰਦੀ ਐ। ਦੇਖ ਲੈ ਬਾਪੂ, ਐ ਮਨ ਚ ਖਾਰ ਰੱਖਦੀਆਂ ਨੇ ਮੇਰੇ ਪ੍ਰਤੀ।
ਪਤਾ ਹੀ ਆ, ਪਤਾ ਪਤਾ ਮੈਨੂੰ, ਮੈਂ ਪਹਿਲਾਂ ਤੋਂ ਹੀ ਦੇਖਦਾ
ਪਹਿਲਾਂ ਮਾਂ ਨਾਲ ਐ ਕਰਿਆ ਕਰਦੀਆਂ, ਇਹਨਾਂ ਦੇ ਦੰਦੇ ਨੇ ਮੇਰੀ ਮਾਂ ਨੂੰ ਲੈ ਕੇ ਬਹਿ ਗਏ ਇਹਨਾਂ ਦੇ ਦੰਦਾ।
ਬਾਹਲਾ ਲਾਲਚ ਵੱਧ ਗਿਆ ਦੁਨੀਆ ਤੇ ਬਾਹਲਾ। ਹਜੇ ਤਾਂ ਸਿਵਿਆਂ ਦੀ ਅੱਗ ਵੀ ਠੰਡੀ ਨਹੀਂ ਹੋਈ। ਤੇਰੀ ਤਾਂ ਅਕਸਰ ਮਾਂ ਸੀ, ਚਲ ਉਹਨਾਂ ਦੀ ਤਾਂ ਸੱਸ ਹੈਗੀ। ਕਾਹਦੇ ਵਾਸਤੇ ਬਹਾਨੇ ਲਾਉਣ ਲੱਗ ਗਏ ਤੁਸੀਂ ਹੁਣੀ? ਚਾਬੀ ਤਾਂ ਮੈਂ ਹੀ ਰੱਖੂੰਗਾ ਜਿੰਨਾ ਚਿਰ ਮੈਂ ਜਿਉਂਦਾ। ਜਿੱਦੇ ਮਰ ਗਿਆ ਉਹਦੇ ਖੋਲ ਕੇ ਦੇਖ ਲਓ ਕੀ ਕੈਂਠੇ ਪਏ ਨੇ ਉਹਦੇ 'ਚ।
ਉਹ ਨਾ ਨਾ ਡੈਡੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਸਿਰਫ ਅਸੀਂ ਪੌਣੇ ਲੈਣੇ ਸੀ ਉਹਦੇ ਵਿੱਚੋਂ, ਚਾਬੀ ਤਾਂ ਦੁਬਾਰੇ ਫੇਰ ਭੈਣ ਨੂੰ ਫੜਾਈ ਦੇਣੀ ਸੀ ਅਸੀਂ।
ਚੱਲ ਪੁੱਤ, ਐਂ ਕਰ, ਪੌਣੇ ਕੱਢ ਕੇ ਦੇ ਆ ਤੂੰ ਉਹਨਾਂ ਨੂੰ ਫਿਰ। ਕਿੱਥੇ ਚਾਬੀ ਪਹਿਲਾਂ ਇਹਨਾਂ ਨੂੰ ਫੜਾਏਂਗੀ, ਫਿਰ ਇਹ ਤੈਨੂੰ ਫੜਾਉਣਗੇ। ਜਾਂ ਧੀ ਬਣ ਕੇ ਫੜਾ ਆ, ਕਰ ਲੈਣਗੀਆਂ ਕੀ ਕਰਨਾ ਪੌਣਿਆਂ ਦਾ।
ਲਿਆ ਦਿੰਨੀ ਆ ਮੈਂ।
ਉਹ ਨਾ ਨਾ ਭੈਣੇ, ਤੂੰ ਕਾਹਤੋਂ ਜਾ ਰਹੀ ਹੈ? ਮੈਨੂੰ ਚਾਬੀ ਦੱਸ ਦੇ ਕਿੱਥੇ ਪਈ, ਮੈਂ ਆਪੇ ਚੱਕ ਕੇ ਉਹਨੂੰ ਫੜਾ ਦਿੰਦਾ। ਤੈਨੂੰ ਪਤਾ ਤਾਂ ਹੈਗਾ ਕਿਹੋ ਜਿਹੀਆਂ ਨੇ ਉਹ, ਕਲੇਸ਼ ਦਾ ਘਰ ਤਾਂ ਹੈਗੀਆਂ ਨੇ। ਹੁਣ ਤਾਂ
ਫਿਰ ਵੀਰੇ ਕਰੀ ਜਾਣ ਦੇ ਕਲੇਸ਼। ਕਲੇਸ਼ ਕਰਦੀਆਂ ਨੂੰ ਹੁਣ ਮਾੜੀ ਮੋਟੀ ਸੰਗ ਆਉਣੀ ਚਾਹੀਦੀ ਹੈ। ਲੋਕ ਕੀ ਕਹਿਣਗੇ, 4 ਦਿਨ ਨਹੀਂ ਹੋਏ ਹੈਗੇ ਮਾਂ ਮਰੀ ਨੂੰ। ਪਰ ਹਾਂ, ਜੇ ਉਹਨਾਂ ਦੀ ਕੁਛ ਲੱਗਦੀ ਹੋਵੇ ਉਹਨਾਂ ਤਾਂ ਤਾਂ ਦੁੱਖ ਹੋਵੇ। ਜਿਹਦੀ ਬਾਗੀ ਬਈ ਦੁੱਖ ਤਾਂ ਉਹਨੂੰ ਹੀ ਹੈ।
ਕਲੇਸ਼ ਤਾਂ ਭਾਈ ਅੱਜ ਨਹੀਂ ਕੱਲ ਹੋਣਾ ਹੀ ਹੋਣਾਗਾ। ਚੱਲ ਪੁੱਤ, ਮੈਨੂੰ ਦੇ ਚਾਬੀ, ਮੈਂ ਆਪੇ ਕੱਢ ਕੇ ਦੇ ਦੇਣਾ। ਮੈਂ ਨਾ ਤੈਨੂੰ ਸਮਾਵਾਂ ਨਾ ਉਹਨਾਂ ਨੂੰ ਸਮਾਵਾਂ।
ਜਦੋਂ ਤੱਕ ਦੇਖ ਬਾਪੂ ਮੈਂ ਉਰੇ ਆ, ਉਦੋਂ ਤੱਕ ਤਾਂ ਮੈਂ ਚਾਬੀ ਕਿਸੇ ਨੂੰ ਨਹੀਂ ਦਿੰਦੀ। ਜਿੱਦੇ ਮੈਂ ਆਪਦੇ ਸਹੁਰੇ ਬਾਗੀ, ਉਹਦੇ ਜਾਣ ਵੇਲੇ ਮੈਂ ਬਾਪੂ ਨੂੰ ਚਾਬੀ ਫੜਾ ਜੂਗੀ। ਨਾਲੇ ਉਹਦੇ ਵਿੱਚ ਕੁਛ ਕੁ ਸਮਾਨ ਵੀ ਪਿਆ ਹੈ। ਮਾਂ ਮੈਨੂੰ ਅਕਸਰ ਕਹਿੰਦੀ ਹੁੰਦੀ ਸੀ, ਪੁੱਤ ਸਾਹਾਂ ਦਾ ਕੀ ਵਸਾਹ ਹੈ, ਜਦੋਂ ਮੈਂ ਇਸ ਦੁਨੀਆ ਤੋਂ ਬਾਗੀ ਤੂੰ ਸੰਭਾਲ ਕੇ ਰੱਖ ਲਈਂ। ਨਾਨੀ ਨੇ ਜਿਹੜੇ ਗਹਿਣੇ ਪਾਏ ਸੀ ਨਾ ਮਾਂ ਨੂੰ, ਉੱਥੇ ਹੀ ਪਏ ਆ ਹਾਲੇ ਤੱਕ। ਉਹਨੇ ਇਹੀ ਕਿਹਾ ਸੀ ਵੀ ਤੂੰ ਸਾਂਭੀਂ ਉਹ, ਅੱਗੇ ਤੇਰੇ ਕੰਮ ਆਉਣਗੇ। ਆਖਰੀ ਮੇਰੀ ਮਾਂ ਦੀ ਨਿਸ਼ਾਨੀ ਹੈ, ਬਾਕੀ ਸਾਰਾ ਤਾਂ ਇਹਨਾਂ ਨੇ ਵੰਡ ਲਿਆ। ਕੀ ਰਹਿ ਗਿਆ ਮੇਰੀ ਮਾਂ ਦਾ ਮੇਰੇ ਲਵੇ? ਉਹੀ ਰਹਿ ਗਏ ਇਕੱਲੇ ਨਾਨੀ ਵਾਲੇ ਗਹਿਣੇ। ਮੈਂ ਉਹ ਕੱਢ ਕੇ ਆਪਦੇ ਹਿਸਾਬ ਨਾਲ ਕੋਈ ਨਾ ਫੜਾ ਦੂੰਗੀ ਚਾਬੀ।
ਚੱਲ ਕੋਈ ਨਾ ਪੁੱਤ, ਫੜਾ ਦੀਂ ਕੋਈ ਨਾ। ਕੇਰਾਂ ਪੌਣੇ ਕੱਢ ਕੇ ਫੜਾ ਆ ਫਿਰ। ਫੜਾ ਦਿੰਦੀ ਆ ਭਾਈ, ਪੌਣੇ ਫੜਾ ਦਿੰਦੀ ਆ, ਕਹਿ ਦੇ ਉਹਨਾਂ ਨੂੰ।
ਹਾਂ ਹਾਂ ਡੈਡੀ, ਕੋਈ ਨਹੀਂ।
ਹਾਂ।
ਕੋਈ ਨਹੀਂ ਭੈਣੇ, ਤੁਸੀਂ ਫਿਰ ਆਪੇ ਫੜਾ ਦਿਓ।
ਨਾਲੇ ਇਹ ਗਹਿਣੇ ਵਾਲੀ ਗੱਲ ਨਾ ਉਹਨਾਂ ਨੂੰ ਦੱਸੀਂ ਨਾ ਵੀਰੇ।
ਉਹ ਨਾ ਨਾ ਭੈਣੇ, ਮੈਂ ਭਲਾ ਇਹੋ ਜਿਹੀ ਗੱਲ ਕਿਉਂ ਕਰੂੰ ਉਹਨਾਂ ਕੋਲੇ?
ਨਾ ਤੈਨੂੰ ਜ਼ਰੂਰੀ ਸੀ ਪੁੱਤ, ਇਹਦੇ ਕੋਲੇ ਉਹ ਥੱਲੇ ਪਿੱਠੂ ਦਾ ਬਣਿਆ ਹੋਇਆ, ਹੁਣ ਦੱਸ ਤੂੰ ਜਾ ਕੇ ਸਾਰਾ ਕੁਝ ਤੂੰ ਆਪਦੇ ਕੱਢ ਕੇ ਰੱਖ ਦੇ ਪਾਸੇ।
ਇਹੀ ਦੇਖਣਾ ਚਾਹੁੰਦੀ ਆ ਬਾਪੂ, ਮੈਂ ਇਹੀ ਦੇਖਣਾ ਚਾਹੁੰਦੀ ਆ ਵੀ ਕਿੰਨੇ ਕੁ ਜ਼ਿਆਦਾ ਗਿਰੂਗਾ ਇਹ, ਵੀ ਇਹਨੂੰ ਭੈਣ ਪਿਆਰੀ ਆ, ਪਿਓ ਪਿਆਰਾ ਕਿ ਉਹ ਪਿਆਰੀਆਂ ਨੇ ਦੋਹੇ ਜਣੀਆਂ।
ਇਹਨਾਂ ਨੂੰ ਤਾਂ ਪੈਸਾ ਪਿਆਰਾ, ਪੈਸਾ ਕੋਈ ਨਹੀਂ ਪਿਆਰਾ ਇਹਨਾਂ ਨੂੰ ਹੈਗਾ।
ਇਹੀ ਦੇਖਣਾ ਚਾਹੁੰਦੀ ਆ ਮੈਂ।
ਜੱਸੀ।
ਹਾਂ।
ਮੈਂ ਕਰੀ ਸੀ ਭੈਣ ਕੋਲ ਗੱਲ।
ਹਾਂ।
ਭੈਣ ਕਹਿੰਦੀ ਕੋਈ ਗੱਲ ਨਹੀਂ, ਕਹਿੰਦੀ ਵੀ ਕੀ ਕੁਛ ਲੈਣਾ ਉਹਨਾਂ ਨੇ ਨਾ, ਪੌਣੇ ਵਗੈਰਾ ਜਾਂ ਕੁਛ ਵੀ, ਉਹ ਕਹਿੰਦੀ ਮੈਂ ਹੀ ਦੇ ਦਿੰਨੀ ਆ। ਤੇ ਭੈਣ ਕੋਲ ਆਵਾਜ਼, ਤੁਸੀਂ ਭੈਣ ਨੂੰ ਦੱਸ ਦਿਓ ਨਾ, ਲੈ ਲਓ ਕੀ ਲੈਣਾ ਪੇਟੀ 'ਚ, ਤੁਸੀਂ ਕਢਾ ਲਓ।
ਕਿਉਂ, ਐ ਕਿਵੇਂ ਉਹ ਦੇ ਦੂਗੀ? ਸਾਨੂੰ ਚਾਬੀ ਫੜਾਉਂਦੇ ਨੂੰ ਕੀ ਹੁੰਦਾ ਹੈ? ਸਾਨੂੰ ਦੇ ਦੇ ਚਾਬੀ, ਅਸੀਂ ਆਪੇ ਕੱਢ ਲਾਂਗੇ।
ਓਏ ਮੈਂ ਇਹੀ ਗੱਲ ਕਹੀ ਸੀ ਭੈਣ ਨੂੰ, ਮੈਂ ਕਿਹਾ ਭੈਣੇ ਕਲੇਸ਼ ਪਊਗਾ ਘਰ ਦੇ ਵਿੱਚ, ਤੂੰ ਚਾਬੀ ਦੇ ਦੇ। ਉਹ ਕਹਿੰਦੀ ਵੀ ਮੇਰੀ ਮਾਂ ਦੀ ਪੇਟੀ ਹੈ, ਕਹਿੰਦੀ ਮੈਂ ਚਾਬੀ ਕਿਉਂ ਦੇਵਾਂ? ਹੁਣ ਤੂੰ ਆਪ ਦੱਸ।
ਇਹ ਕੀ ਗੱਲ ਹੋਈ? ਉਹਦੀ ਮਾਂ ਦੀ ਸੇਵਾ ਤਾਂ ਅਸੀਂ ਕਰੀ ਸੀਗੀ, ਉਹਨੇ ਆਪਦੀ ਮਾਂ ਦੀ ਸੇਵਾ ਕਿੰਨੀ ਕੁ ਕਰਤੀ ਜਿਹਦੀ ਮਾਂ ਹੈਗੀ।
ਐ ਨਹੀਂ ਹੁੰਦਾ।
ਮਨਾ ਕਰਤਾ।
ਦੇਖ ਲੈ ਪ੍ਰੀਤ, ਬੜਾ ਕਰਤਾ, ਕਹਿੰਦੀ ਮੈਂ ਤਾਂ ਆਪੇ ਦੇ ਦੂੰ ਕੱਢ ਕੇ।
ਮੈਨੂੰ ਕੀ ਪਤਾ, ਮੈਂ ਤੈਨੂੰ ਕੀ ਕਿਹਾ ਸੀ? ਮੈਨੂੰ ਪਹਿਲਾਂ ਹੀ ਪਤਾ ਸੀ ਬਈ। ਬਈ ਮੇਰੀ ਗੱਲ ਸੁਣ, ਤੇਰੀ ਭੈਣ ਕਰਦੀ ਹੈ ਜਾਣ ਕੇ ਨਖਰੇ।
ਹਾਂ।
ਉਹਨੂੰ ਪਤਾ ਹੈ ਵੀ ਪੇਟੀ ਦੇ ਵਿੱਚ ਕੀ ਕੁਛ ਹੈ, ਵੀ ਕਿਤੇ ਕੱਢ ਨਾ ਲੈਣ, ਉਹਨੂੰ ਤਵਾਰੀ ਨਹੀਂ ਹੈਗੀ ਸਾਡੇ ਤੇ।
ਬਾਈ ਹੁਣ ਐ ਤਾਂ ਕੀ ਪਤਾ ਉਹਨਾਂ ਨੂੰ ਤਵਾਰੀ ਹੈ ਜਾਂ ਨਾ, ਕੀ ਸੋਚ ਰਹੀ ਹੈ ਉਹ ਮਨ ਦੇ ਵਿੱਚ, ਪਰ ਉਹਨੇ ਇਹੀ ਕਿਹਾ, ਕਹਿੰਦੀ ਵੀ ਚੱਲ ਜਿੰਨਾ ਚਿਰ ਮੈਂ ਉਰੇ ਆ ਭਾਈ, ਮੈਂ ਆਪਦੀ ਮਾਂ ਦੀ ਪੇਟੀ ਦੀ ਚਾਬੀ ਨਹੀਂ ਦਿੰਦੀ ਕਿਸੇ ਨੂੰ।
ਪ੍ਰੀਤ, ਮੇਰੀ ਗੱਲ ਸੁਣ, ਐਂ ਕਰਦੇ ਆ ਆਪਾਂ ਤਾਂ ਵਗ ਜਾਂਦੇ ਆ ਆਪਦੇ ਪੇਕੇ, ਇਹਦੀ ਭੈਣ ਰਹਿ ਲੂਗੀ।
ਤੇ ਇਹਦਾ ਮਤਲਬ ਸਾਡੀ ਤਾਂ ਕੁਛ ਲੱਗਦੀ ਨਹੀਂ ਸੀ ਬਈ ਉਹ।
ਹਾਂ ਹਾਂ।
ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ।
ਕਲੇਸ਼ ਕਾਹਤੋਂ ਕਰਦੇ ਹੋ?
ਕੀ ਹੋ ਗਿਆ ਭਾਈ?
ਕਲੇਸ਼ ਵਾਲੀ ਕਿਹੜੀ ਗੱਲ ਹੈ ਡੈਡੀ? ਮੇਰੀ ਗੱਲ ਸੁਣ।
ਹਾਂ।
ਤੂੰ ਤਾਂ ਉਹਨੂੰ ਕਹਿ ਸਕਦਾ, ਹੁਣ ਚਾਬੀ ਤਾਂ ਸਾਨੂੰ ਦੇ ਸਕਦੀ ਹੈ ਉਹ।
ਨਾ ਤੁਸੀਂ ਭਾਈ ਚਾਬੀ ਕਰਨੀ ਕੀ ਹੈ? ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਕੱਢ ਕੇ ਦੇ ਦਿਆਂਗੇ। ਮੈਂ ਬੈਠਾ ਹਜੇ ਜਾਉਂਦਾ, ਜਦੋਂ ਮੈਂ ਮਰ ਗਿਆ ਉਦੋਂ ਸਾਂਭ ਲਿਓ।
ਜੇ ਅਸੀਂ ਨਹੀਂ ਕੁਛ ਕਰਨੀ ਡੈਡੀ, ਫਿਰ ਉਹਨੇ ਕੀ ਕਰਨੀ ਹੈ? ਸਾਨੂੰ ਫੜਾ ਦੇ।
ਪੁੱਤ ਤੈਨੂੰ ਪਤਾ ਹੈਗਾ ਵੀ ਮਾਵਾਂ ਤੋਂ ਬਾਅਦ ਧੀਆਂ ਦਾ ਹੀ ਹੱਕ ਹੁੰਦਾ ਕੇਰਾਂ, ਉਹ ਆਪੇ ਫੜਾ ਜੂਗੀ ਜਿਹੜਾ ਕੁਛ ਹੈਗਾ।
ਫਿਰ ਇਹਦਾ ਮਤਲਬ ਸਾਨੂੰ ਧੀਆਂ ਸਮਝਦੇ ਨਹੀਂ ਤੁਸੀਂ?
ਹਾਂ, ਇਹਦਾ ਮਤਲਬ ਤਾਂ ਇਹੀ ਧੀ ਹੈ ਕੱਲੀ, ਅਸੀਂ ਤਾਂ ਬਈ ਉਹੀ ਫਿਰਦੀਆਂ, ਅਸ ਤਾਂ ਜਾਂਦੇ ਆ ਫਿਰ, ਅਸੀਂ ਨੀ ਰਹਿੰਦੇ ਹੈਗੇ ਉਰੇ।
ਉਹ ਕਿਉਂ ਬੋਲੀ ਜਾਨੀ ਐ?
ਚਾਬੀ ਤਾਂ ਮਿਲਦੀ ਨਹੀਂ, ਜਿਹਨੇ ਜਾਣਾ ਜਾਵੇ।
ਜਾ ਜੱਸੀ, ਤੂੰ ਅੰਦਰ ਜਾ, ਤੂੰ ਬੋਲ ਨਾ।
ਚਾਬੀ ਤੂੰ ਕਿਉਂ ਕਲੇਸ਼ ਪਵਾਇਆ ਅੜੀਏ? ਤੂੰ ਚਾਬੀ ਫੜਾ ਦੇ ਸਾਨੂੰ।
ਇਹ ਕਲੇਸ਼ ਪਾਈ ਤੇ 15 ਦਿਨ ਹੋ ਗਏ ਇਹਨੂੰ ਬੈਠੀ ਨੂੰ ਉਰੇ।
ਹੈਂ? ਹਜੇ ਸਿਵਾ ਠੰਡਾ ਨਹੀਂ ਹੋਇਆ, ਜਲੂਸ ਕੱਢ ਲਓ ਤੁਸੀਂ।
ਇਹ ਸਾਰਾ ਕਲੇਸ਼ ਤੁਸੀਂ ਚਾਬੀ ਕਰਨ ਪਾ ਰੱਖਿਆ ਹੈ।
ਚਾਬੀ ਦੇ ਦੇ ਫਿਰ ਸਿੱਧੀ ਹੋ ਕੇ।
ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ ਭਾਬੀ? ਤੁਸੀਂ ਸਿਆਣੀਆਂ ਬੈਣੀਆਂ, ਤੁਸੀਂ ਦੁੱਧ ਨਹੀਂ ਚੁੰਗਦੀਆਂ ਹਲੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਲਵਪ੍ਰੀਤ, ਜੇ ਤੈਨੂੰ ਚਾਬੀ ਦੇਣ 'ਚ ਕੋਈ ਦਿੱਕਤ ਨਹੀਂ ਹੈਗੀ, ਫਿਰ ਤੂੰ ਸਾਨੂੰ ਫੜਾਉਂਦੀ ਕਿਉਂ ਨਹੀਂ? ਸਾਨੂੰ ਫੜਾ ਦੇ, ਅਸੀਂ ਆਪੇ ਕਰ ਲਾਂਗੇ ਜਿਹੜਾ ਕੁਛ ਕਰਨਾ ਹੋਇਆ।
ਚਾਬੀ ਦੇਣ ਤੋਂ ਮਨਾ ਨਹੀਂ ਕੀਤਾ ਮੈਂ, ਚਾਬੀ ਦੇ ਕੇ ਜਾਊਂਗੀ, ਪਰ ਬਾਪੂ ਨੂੰ ਦੇ ਕੇ ਜਾਊਂਗੀ ਚਾਬੀ ਮੈਂ, ਤੁਹਾਨੂੰ ਨਹੀਂ ਦੇ ਕੇ ਜਾਂਦੀ।
ਨਾ ਫਿਰ ਤੂੰ ਐ ਦੱਸ, ਜਾਵੇਂਗੀ ਕਿੱਦੇ? ਨਾ ਤੂੰ ਚਾਬੀ ਦੇਵੇਂ, ਨਾ ਤੂੰ ਐਵੇਂ ਜਾਣ ਚ।
ਕਿਉਂ ਬੋਲੀ ਜਾਨੀ ਐ?
ਮੇਰੇ ਪਿਓ ਦਾ ਘਰ ਹੈ ਇਹ, ਮੇਰੇ ਪਿਓ ਦਾ, ਚਾਹੇ ਮੈਂ ਸਾਰੀ ਉਮਰ ਉਰੇ ਕਿਉਂ ਨਾ ਲੰਘਾ ਲਾਂ, ਤੁਹਾਨੂੰ ਪੁੱਛਣ ਦਾ ਕੋਈ ਹੱਕ ਹੀ ਨਹੀਂ ਇਹ ਗੱਲ ਤਾਂ।
ਕਿਉਂ ਭਾਈ, ਇਹਦਾ ਘਰ ਹੈ।
ਅੜੀਏ ਉਰੇ ਰਹਿਣ ਦੀ ਕੋਈ ਇਹਦੀ ਉਹ ਨਹੀਂ ਹੈਗੀ, ਆਪਾਂ ਨੂੰ ਕੀ ਚੱਕਰ ਹੈ, ਰਹੀ ਜਾਵੇ ਕਿੰਨਾ ਕਦੋਂ ਮਰਜ਼ੀ ਜਾਵੇ ਚਾਹੇ। ਇਹਦੀ ਗੱਲ ਹੈਗੀ ਚਾਬੀ ਦੀ, ਵੀ ਡੈਡੀ ਚਾਬੀ ਦਾ ਕੀ ਕਰੂਗਾ?
ਕੀ ਪਤਾ ਕੀ ਕਰਨਗੇ, ਜਾਣ ਕੇ ਨਹੀਂ ਦਿੰਦੇ ਹੈਗੇ।
ਤੁਸੀਂ ਕੀ ਕਰੋਗੇ ਭਾਈ? ਉਹੀ ਕੁਛ ਮੈਂ ਕਰ ਲੂੰਗਾ।
ਬਈ ਅਸੀਂ ਤਾਂ ਉਹੀ ਫਿਰਦੇ ਆਂਗੇ, ਕੰਮ ਕਰਦੇ ਸਾਥੋਂ ਨਹੀਂ ਕੰਮ ਹੁੰਦੇ ਹੈਗੇ।
ਹੈ
ਮੈਂ ਤਾਂ ਚੱਲ ਜਾਂਦੀ ਆਂ ਆਪਣੇ ਪੇਕੇ ਫਿਰ।
ਚੱਲ ਨਾ ਕਰੋ ਭਾਈ, ਨਾ ਕਰੋ। ਤੁਸੀਂ ਤਾਂ ਆਹ ਦਿਨ ਭਾਲਦੇ ਆ ਵੀ ਕਦੋਂ ਉਹ ਮਰੇ ਤੇ ਕਦੋਂ ਸਾਡੀ ਘਰ ਮੁਖਤਿਆਰੀ ਹੋਵੇ।
ਜੇ ਸਾਨੂੰ ਚਾਬੀ ਦੇ ਵੀ ਦਿਓਗੇ ਕੀ ਹੋ ਜਾਊਗਾ? ਤੁਹਾਨੂੰ ਕੀ ਦਿੱਕਤ ਹੈ? ਸਾਨੂੰ ਫੜਾਉਂਦੇ ਕਿਉਂ ਨਹੀਂ, ਮੈਨੂੰ ਇਹ ਤਾਂ ਦੱਸੋ।
ਜਦੋਂ ਭਾਈ ਸਮਾਂ ਆ ਗਿਆ ਨਾ, ਮੈਂ ਚਾਬੀ ਆਪ ਫੜਾ ਦੂੰ। ਮੈਂ ਰੱਖ ਕੇ ਕਰਨੀ ਕੀ ਆ, ਤੁਹਾਡੇ ਕੰਮ ਹੀ ਆਊਗਾ ਸਾਰਾ ਕੁਝ। ਪਰ ਅੱਜ ਤੁਹਾਡੇ ਹਾਲਾਤ ਇਹੋ ਜਿਹੇ ਨੇ ਵੀ ਜੇ ਅੱਜ ਤੁਹਾਨੂੰ ਚਾਬੀ ਫੜਾ ਦੀ ਨਾ, ਤੁਸੀਂ ਤਾਂ ਮੈਨੂੰ ਡੇਲਿਆਂ ਵੱਟੇ ਨਹੀਂ ਸਿਆਣਨਾ। ਸਿਆਣਦੀਆਂ ਤਾਂ ਹੁਣ ਨਹੀਂ ਤੁਸੀਂ, ਜਦੋਂ ਸਾਰਾ ਕੁਝ ਮੇਰੇ ਹੱਥ 'ਚ ਹੈ, ਹੱਥੋਂ ਕੱਢ ਕੇ ਸਾਰਾ ਕੁਝ ਤਾਂ ਬਸ ਫਿਰ ਤਾਂ।
ਨਾਲੇ ਉਸ ਪੇਟੀ ਦੇ ਵਿੱਚ ਨਾ ਮੇਰੀ ਮਾਂ ਦੀਆਂ ਕੁਝ ਕੁ ਬੇਸ਼ਕੀਮਤੀ ਚੀਜ਼ਾਂ ਨੇ, ਜੇ ਮੈਂ ਤੁਹਾਨੂੰ ਫੜਾਤੀਆਂ ਤੁਸੀਂ ਤਾਂ ਸੰਭਾਲ ਲਈਆਂ। ਮੇਰੀ ਮਾਂ ਨੇ ਆਪਦੇ ਪੁੱਤਾਂ ਵਾਂਗੂ ਸਾਂਭੀਆਂ ਨੇ ਉਹ ਚੀਜ਼ਾਂ।
ਲਾਪਰੀ ਤਾਂ ਅਸੀਂ ਉਹ ਚੀਜ਼ਾਂ ਤੋਂ ਕਰਾਉਣਾ ਕੀ ਅੜੀਏ? ਫਿਰ ਤੂੰ ਤਾਂ ਫੇਰ ਉਹੀ ਗੱਲਾਂ ਲੈ ਕੇ ਬਹਿ ਗਈ। ਮਾੜੇ ਮੋਟੇ ਬੰਦੇ ਤੇ ਯਕੀਨ ਵੀ ਤਾਂ ਹੋਣਾ ਚਾਹੀਦਾ।
ਫਿਰ ਤੁਹਾਨੂੰ ਪੌਣੇ ਚਾਹੀਦੇ ਨੇ, ਪੌਣੇ ਮੈਂ ਕੱਢ ਕੇ ਦੇ ਦਿੰਨੀ ਆ ਭਾਬੀ।
ਹੁਣ ਘਰ ਅਸੀਂ
ਮੈਂ ਹੁਣ ਤੁਹਾਨੂੰ ਕਿਹੜੇ ਮੂੰਹ ਨਾਲ ਆਖਾਂ ਵੀ ਤੁਹਾਨੂੰ ਤਾਂ ਜਮੀ ਸ਼ਰਮ ਨਹੀਂ ਹੈਗੀ, ਸ਼ਰਮ ਲਾਹ ਕੇ ਕਿੱਲੀ ਤੇ ਰੱਖਦੀ। ਜੇ ਮਾਂ ਜਿਉਂਦੀ ਹੁੰਦੀ, ਜੇ ਮਾਂ ਜਿਉਂਦੀ ਹੁੰਦੀ ਤੁਸੀਂ ਫਿਰ ਵੀ ਆਹੀ ਕੁਛ ਕਰਦੇ?
ਤੇ ਸ਼ਰਮ ਵਾਲੀ ਕਿਹੜੀ ਗੱਲ ਹੈ? ਮੇਰੀ ਗੱਲ ਸੁਣ, ਹੁਣ ਤੈਨੂੰ ਸ਼ਰਮ ਹੈਗੀ ਆ? ਤੈਨੂੰ ਸ਼ਰਮ ਹੈਗੀ ਆ? ਤੂੰ ਵੀ ਤਾਂ ਚਾਬੀ ਰੱਖੀ ਬੈਠੀ ਐ।
ਭਾਬੀ ਕਾਹਨੂੰ ਕਲੇਸ਼ ਕਰਦੇ ਹੋ ਘਰ ਦੇ ਵਿੱਚ?
ਮੇਰੀ ਤਾਂ ਮਾਂ ਸੀ ਉਹ, ਤੁਹਾਡੀ ਕੀ ਲੱਗਦੀ ਸੀ ਉਹ?
ਹਾਂ, ਉਹ ਸਾਡੀ ਤਾਂ ਕੁਛ ਲੱਗੀ ਨਹੀਂ ਹੈਗੀ ਹਨਾ।
ਬਾਈ ਬੇਸ਼ੱਕ ਲੱਗਦੀ ਸੀ।
ਜੇ ਲੱਗਦੀ ਹੁੰਦੀ ਭਾਬੀ, ਜੇ ਲੱਗਦੀ ਹੁੰਦੀ ਭਾਬੀ ਨਾ ਉਹ ਤੁਹਾਡੀ, ਤੁਸੀਂ ਕਲੇਸ਼ ਨਹੀਂ ਸੀ ਪਾਉਣਾ ਐਵੇਂ।
ਤੂੰ ਬਾਈ ਆਪਦੇ ਘਰੇ ਵਗ ਗਈ ਹੁਣ। ਹਾਂ ਬਾਵੇ, ਮੇਰੀ ਗੱਲ ਸੁਣ, ਸਾਨੂੰ ਤਾਂ ਕਹਿੰਦੀ ਸ਼ਰਮ ਨਹੀਂ ਹੈਗੀ। ਸ਼ਰਮ ਇਹਨੂੰ ਹੈਗੀ, ਇਹ ਵੀ ਤਾਂ ਚਾਬੀ ਰੱਖੀ ਬੈਠੀ ਹੈ ਬਾਈ।
ਭਾਈ ਚਾਬੀ ਰੱਖੀ ਇਹਦੀ ਮਾਂ ਇਹਨੂੰ ਸਾਰਾ ਕੁਝ ਸਮਾ ਕੇ ਗਈ ਹੈਗੀ, ਸਮਝ ਗਈ ਗੱਲ?
ਫਿਰ ਇਹਦਾ ਮਤਲਬ ਸਾਨੂੰ ਤਾਂ ਕੁਝ ਸਮਝਦੀ ਨਹੀਂ ਸੀ ਉਹ, ਸਾਨੂੰ ਤਾਂ ਉਹੀ ਪਰਾਈ ਦੀ ਪਰਾਈ ਰੱਖਤਾ ਉਹਨੇ।
ਤੁਸੀਂ ਉਹਨੂੰ ਮਾਂ, ਇਹ ਤੁਸੀਂ ਪਹਿਲ ਕੀਤੀ ਆ।
ਹਾਂ,
ਤੁਸੀਂ ਕੀ ਕੁਛ ਤਾਂ ਉਹਦੇ ਨਾਲ ਕਰਦੀਆਂ ਸੀ, ਹਜੇ ਵੀ ਤੁਹਾਨੂੰ ਧੀ ਕਹੇ, ਤੁਸੀਂ ਉਹਨੂੰ ਮਾਂ ਬਣਾ ਕੇ ਰੱਖਦੀਆਂ ਹੈ।
ਕੀ ਕਰਦੇ ਅਸੀਂ? ਕਿੱਦੇ ਉਹਨੂੰ ਰੋਟੀ ਨਹੀਂ ਦਿੱਤੀ, ਕਿੱਦੇ ਉਹਦੇ ਕੱਪੜੇ ਨਹੀਂ ਧੋਤੇ ਅਸੀਂ, ਦੱਸਿਆ ਮੈਨੂੰ?
ਪਤਾ ਪੁੱਤ, ਪਤਾ, ਸਾਰਾ ਪਤਾ ਕਹੇ ਜੀ ਮੈਨੂੰ ਗਾਹਾਂ ਨੂੰ ਰੋਟੀ ਦੇ ਦੋਗੇ।
ਬਸ ਡੈਡੀ ਬਸ, ਕਹਿੰਦੇ ਹੁੰਦੇ ਆ ਨਾ ਬਗਾਨੀਆਂ ਤਾਂ ਬਗਾਨੀਆਂ ਹੁੰਦੀਆਂ ਨੇ, ਬਗਾਨੀਆਂ ਚਾਹੇ ਕਿੰਨਾ ਮਰਜ਼ੀ ਕਰ ਲੈਣ, ਵੱਜਣਗੇ ਬਗਾਨੇ ਹੀ ਉਹ।
ਤੁਸੀਂ ਕਿੰਨੀ ਕਿੰਨੀ ਕੁ ਘੱਟ
ਬਾਈ
ਹਾਂ
ਗੁਜ਼ਾਰੀ ਉਹਦੇ ਨਾਲ। ਉਹ ਤਾਂ ਜਦੋਂ ਦੀ ਬਿਮਾਰ ਮੰਜੇ 'ਚ ਪਈ ਤੀ ਵਿਚਾਰੀ, ਤੜਫ ਤੜਫ ਕੇ ਮਰ ਜ਼ਰੂਰ ਗਈ। ਤੁਸੀਂ ਨੇ ਪਾਣੀ ਦਾ ਘੁੱਟ ਨਹੀਂ ਉਹਨੂੰ ਚੱਕ ਕੇ ਫੜਾਇਆ।
ਅੱਛਾ, ਅਸੀਂ ਨੀ ਪਾਣੀ ਦਾ ਘੁੱਟ ਪੁੱਛਿਆ, ਤੂੰ ਕਦੇ ਆ ਕੇ ਉਹਦਾ ਹਾਲ ਪੁੱਛੇਗਾ? ਸਾਂਭਦੀ ਅਸੀਂ ਤੇ ਉਹਨੂੰ ਬਈ, ਉਦੋਂ ਤਾਂ ਤੂੰ ਟਾਈਮ ਤੇ ਪਹੁੰਚੀ ਨਹੀਂ।
3 ਮਹੀਨੇ ਹੋ ਗਏ ਮੈਨੂੰ ਉਰੇ ਬੈਠੇ, 3 ਮਹੀਨੇ।
ਹਾਂ, 3 ਮਹੀਨੇ ਹੋ ਗਏ।
ਕਿੰਨਾ ਕੁ ਸਾਂਭ ਲਿਆ ਪੁੱਤ? ਜੇ ਤੁਸੀਂ ਸਾਂਭਣ ਵਾਲੀਆਂ ਹੁੰਦੀਆਂ ਨਾ, ਹਜੇ ਉਹ ਇਸ ਦੁਨੀਆ ਤੋਂ ਨਹੀਂ ਸੀ ਜਾਂਦੀ, ਚਾਹੇ ਪ੍ਰਮਾਤਮਾ ਨੇ ਉਹ ਨਹੀਂ ਸੀ।
ਆਓ ਅਸੀਂ ਤਾਂ ਜਾਣ ਕੇ ਮਾਰਤੀ ਨਾ, ਬਸ ਇਹੀ ਗੱਲ ਹੈ,
ਬਾਪੂ, ਇਹਨਾਂ ਨਾਲ ਬਾਹਲਾ ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ, ਚਲੋ ਆਪਾਂ ਅੰਦਰ ਚੱਲੀਏ।
ਸਿੱਧੀ ਜਿਹੀ ਗੱਲ ਹੈ ਬਈ। ਅਸੀਂ ਤਾਂ ਘਰ ਚ ਕੰਮ ਤਾਂ ਕਰਾਂਗੇ ਜੇ ਸਾਨੂੰ ਚਾਬੀ ਦੋਗੇ, ਨਹੀਂ ਆਪਾਂ ਨੀ ਡੱਕਾ ਤੋੜਦੇ।
ਭਾਈ ਜਮਾ ਨਾ ਕਰੋ, ਜੇ ਘਰੇ ਰਹਿਣਾ ਰਹਿ ਪੋ, ਨਹੀਂ ਰਹਿਣਾ ਵਗ ਜਾਓ, ਪਰ ਚਾਬੀ ਨਹੀਂ ਹਜੇ ਖੁਦ ਮੁਖਤਿਆਰੀ ਨਹੀਂ ਤੁਹਾਡੇ ਹੱਥ ਦਿੰਦਾ ਮੈਂ। ਮੈਂ ਨਹੀਂ ਦਿੰਦਾ, ਆ ਗੱਲ ਨਿਬੜ ਗਈ। ਆ ਜਾ ਪੁੱਤ, ਸ਼ਰਮ ਮੰਨ ਲਾ ਓਏ, ਮਾੜਾ ਮੋਟਾ ਥੱਲੇ ਲੱਗਿਆ ਫਿਰਦਾ ਤੀਵੀਆਂ ਦੇ।
ਭੈਣੇ ਚ ਮੇਰਾ ਦੱਸ ਕੀ ਕਸੂਰ ਆ? ਲੈ, ਇਹ ਤਾਂ ਦੋਏ ਜਣੀਆਂ ਮੈਨੂੰ ਮਾੜਾ ਬਣਾ ਗਈਆਂ। ਹੁਣ ਭੈਣ ਨੂੰ ਭੱਜ ਕੇ ਪੈਣਾ ਤਾਂ ਮਾੜਾ, ਇਹਨਾਂ ਨੂੰ ਕਹਿਣਾ ਤਾਂ ਮਾੜਾ।
ਕਿਵੇਂ ਸੁੱਖੇ ਰੌਲਾ ਜਿਹਾ ਪਾ ਰੱਖਿਆ ਸੀ? ਮੈਂ ਬਾਹਰੋਂ ਉੱਠ ਕੇ ਆਇਆ ਓਏ, ਤੂੰ ਬੋਲੀ ਜਾਂਦਾ ਦੀ।
ਪਤਾ ਤਾਂ ਹੈਗਾ ਮਿੱਠੂ ਹੁਣ ਤੈਨੂੰ, ਆ ਚੰਡੇਲਾਂ ਜਿਹੜੀਆਂ ਰੋਡੀਆਂ ਲਾਈਆਂ ਨੇ।
ਕੀ ਕਹਿੰਦੀਆਂ ਨੇ?
ਕੀ ਕਹਿਣਾ ਸੀ, ਉਹ ਤੇਰੀ ਭਰਜਾਈ ਵਾਲਾ ਸੰਦੂਖ, ਉਹਦੀ ਚਾਬੀ ਦੇ ਦਿਓ ਇਹਨਾਂ ਨੂੰ, ਬਣਾ ਦਿਓ ਹੁਣੀ ਰਕਾਨਾਂ ਇਹਨਾਂ ਨੂੰ ਘਰ ਦੀਆਂ।
ਹਾਂ, ਉਹ ਜਮੀ ਸ਼ਰਮ ਨਹੀਂ ਹੈਗੀ ਇੱਧਰ ਫਿੱਟੇ ਮੂੰਹ ਯਾਰਾ।
ਕਿ ਮੰਗਦੀਆਂ ਕੀ ਨੇ ਉਹ ਚੋਂ? ਕੀ ਹੈ ਉਹਦੇ ਚ, ਹੈ ਕੀ ਹੈ? ਕਿਤੇ ਕੱਪੜਾ ਲੀੜਾ ਹੋਊਗਾ।
ਪਤਾ ਕੀ ਆ, ਚਾਹੇ ਉਹਦੇ ਵਿੱਚ ਕੁਝ ਵੀ ਨਹੀਂ, ਇਹਨਾਂ ਨੂੰ ਤਾਂ ਐ ਆ ਵੀ ਪਤਾ ਨਹੀਂ ਬੁੜੀ ਨੇ ਕੀ ਕੁਛ ਲੁਕੋ ਕੇ ਰੱਖਿਆਗਾ, ਵੀ ਕੀ ਸਾਥੋਂ ਪਰਦੇ ਰੱਖੇ ਨੇ। ਹੈ ਇਹਨਾਂ ਨੂੰ ਬਸ ਕੱਲਾ ਪੈਸਾ ਪੈਸਾ ਪੈਸਾ, ਸੋਨਾ ਉਹੀ ਦਿਸਦਾ, ਇੱਥੇ ਇਨਸਾਨੀਅਤ ਦੀ ਕੋਈ ਚੀਜ਼ ਨਹੀਂ ਹੈਗੀ। ਹੈ ਜੇ ਇਹੋ ਜਿਹੀਆਂ ਨੂੰਹਾਂ ਕਿਸੇ ਦੇ ਘਰੇ ਆ ਜਾਣ ਤਾਂ ਬਸ ਫਿਰ ਤੈਨੂੰ ਪਤਾ ਹੀ ਆ ਵੀ ਘਰ ਦਾ ਕੀ ਹਾਲ ਹੋਊਗਾ।
ਅੱਛਾ ਨਾ, ਅੱਛਾ।
ਐਦੂ ਤਾਂ ਨਾ ਬਸ ਆਉਣ ਹੀ ਨਾ।
ਕਹਦੇ ਉਹ ਤਾਂ ਠੀਕ ਆ, ਆਂਢ ਗੁਆਂਢ ਕਹਦੇ ਕੀ ਕਹਿੰਦਾ ਹੋਊਗਾ, ਕੰਧਾਂ ਤੇ ਚੜ ਚੜ ਦੇਖਦੇ ਨੇ ਲੋਕ, ਅਗਲਾ ਕਹਿੰਦਾ ਹੁਣ ਤਾਂ ਹਜੇ 10 ਦਿਨ ਤਾਂ ਹਜੇ ਭੋਗ ਪਏ ਨੂੰ ਨਹੀਂ ਹੋਏ ਹੈ।
ਫਿਰ ਉਹੀ ਗੱਲ ਹੈ, ਜੇ ਸ਼ਰਮ ਹੋਵੇ ਫੇਰ ਹੀ ਹੈ। ਹੁਣ ਤੈਨੂੰ ਪਤਾ ਹੀ ਆ, ਆਪਣੇ ਆਂਢ ਗੁਆਂਢ ਦਾ ਵੀ ਪਤਾ ਹੀ ਆ ਕਦੋਂ ਦਾ ਕੁੱਤੀ ਚੀਕਾ ਪਾ ਰੱਖਿਆ ਇਹਨਾਂ ਨੇ।
ਲੋਕ ਤਾਂ
ਬਸ ਤੈਨੂੰ ਪਤਾ ਜਿੱਦੇ ਦੀਆਂ ਆਈਆਂ 2 ਮਹੀਨੇ ਮਸਾਂ ਵਧੀਆ ਲੰਘੇ ਸੀ, ਉਦੋਂ ਬਾਅਦ ਤਾਂ ਸੂਲੀ ਤੇ ਟੰਗ ਰੱਖਿਆ ਸਾਰੇ। ਤੇ
ਪਹਿਲੇ ਮੋੜ ਤੱਕ ਸੁਣਦੇ ਦੀ ਯਾਰ ਬੋਲਦੇ, ਤਾਂ ਹੀ ਤਾਂ ਮੈਂ ਬੰਦਿਆਂ ਚੋਂ ਭੱਜ ਕੇ ਆਇਆ।
ਉਹ ਤਾਂ ਹੀ ਤਾਂ ਤੈਨੂੰ ਕਹਿਣਾ, ਇਹ ਕਿਹੜਾ ਅੱਜ ਦੀ ਗੱਲ ਹੈ, ਇਹ ਤਾਂ ਬਸ ਜਿੱਦਾਂ ਦੇ ਘਰ ਦੇ ਵਿੱਚ ਇਹਨਾਂ ਦੇ ਪੈਰ ਪਏ ਨੇ, ਘਰ ਪਿੱਛੇ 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 ਹੀ ਹੁੰਦਾ ਗਿਆ।
ਉਹ ਚੱਲ ਪਹਿਲਾਂ ਤਾਂ ਹੁਣ ਆਪਾਂ ਨੂੰ ਪਤੀ ਆ ਜਿਹੜਾ ਚੱਲਦਾ ਤੀ, ਹੁਣ ਤਾਂ ਉਹੀ ਭੈੜਾ ਲੱਗਦਾ, ਅਗਲਾ ਗੱਲਾਂ ਕਰਦਾ ਹੋਊਗਾ ਬਾਹਰ। ਹੂੰ।
ਫਿਰ ਉਹੀ ਗੱਲ ਹੈ ਨਾ, ਜੇ ਦਿਮਾਗ ਹੋਵੇ ਫੇਰ ਹੀ ਹੈ। ਇਹਨਾਂ ਨੂੰ ਗੱਲਾਂ ਤੱਕ ਕੀ ਮਤਲਬ ਆ? ਹੈ
ਜਿਹੜਾ ਕੱਪੜਾ ਲੀੜਾ ਹੈਗਾ ਤੇ ਮਾਰਦੇ ਮੱਥੇ ਖੋਲ ਕੇ ਯਾਰ।
35 ਪੌਣੇ ਪਏ ਨੇ ਰਸੋਈ 'ਚ, ਮੈਂ ਹੁਣ ਵੇਖ ਕੇ ਆਇਆ।
ਹੈਂ ਹੈਂ
ਬਹਾਨਾ ਲੈਤਾ ਕਿ ਪੌਣੇ ਕੱਢਣੇ ਆ, ਵੀ ਲਵਪ੍ਰੀਤ ਕੋਲੇ ਚਾਬੀ ਆ, ਉਹ ਚਾਬੀ ਫੜਨੀ ਆ ਬਸ।
ਲੈ ਉਹ
ਮਕਸਦ ਇਹਨਾਂ ਦਾ ਇਹ ਹੈ ਵੀ ਉਹ ਇੱਥੇ ਕਿਉਂ ਬੈਠੀ ਆ ਤੇ ਕਿਉਂ ਚਾਬੀ ਆ। ਲੈ ਦੱਸ ਵੀ ਅਗਲੇ ਦੇ ਪਿਓ ਦਾ ਘਰ ਹੈ ਭਾਈ, ਆਪਦਾ ਘਰ ਹੈ, ਇੱਥੇ ਨਹੀਂ ਜਾਊਗੀ ਤਾਂ ਹੋਰ ਜਾਊ ਕਿੱਧਰ? ਬਾਕੀ ਤੈਨੂੰ ਆ ਕੇ ਸਾਨੂੰ ਨਾ ਦੱਸਿਆ ਵੀ ਧੀ ਮਾਂ ਦੇ ਤਾਂ ਇੱਕ ਪਰਦਾ ਹੁੰਦਾਗਾ, ਤੁਹਾਡੇ ਨਾਲ ਤੁਸੀਂ ਮਾਂ ਬਣਾ ਕੇ ਰੱਖਦੀਆਂ ਭਾਈ, ਗੱਲ ਸਾਂਝੀ ਕਰ ਲੈਂਦੀ।
ਹਾਂ,
ਹੁਣ ਲਵਪ੍ਰੀਤ ਨੂੰ ਪਤਾ ਵੀ ਕੀ ਸੰਦੂਕ ਚ ਹੈਗਾ ਕੀ ਨਾ ਹੈਗਾ, ਮੈਨੂੰ ਵੀ ਨਹੀਂ ਪਤਾ।
ਨਾਲੇ ਮਾਂ ਦੀ ਫਿਰ ਅਗਲੀ ਦੀ ਘਰ ਅਗਲੀ ਦਾ ਬੈਠਣੀ ਆ ਉਹਨੇ ਤਾਂ, ਉਹਦੇ ਨਾਲ ਕੀ ਸਰੀਕਾ ਮੇਰੇ ਯਾਰ ਹੈ।
ਪਰ ਤੈਨੂੰ ਮੈਂ ਉਹੀ ਤਾਂ ਸਮਝਾਈ ਜਾਂਦਾ ਵੀ ਇਹ ਤਾਂ ਕਹਿੰਦੇ ਆ ਵੀ ਹੱਥ ਮੁਖਤਿਆਰ ਅਸੀਂ ਹੋ ਜਾਈਏ, ਇਹਨਾਂ ਦੇ ਮਾਰੀਏ ਦੋ ਡੰਡੇ। ਮੈਂ ਕਿਹਾ ਭਾਈ ਰੋਟੀ ਤਾਂ ਤੁਸੀਂ ਹੁਣ ਨਹੀਂ ਦਿੰਦੀਆਂ, ਕੱਲ ਨੂੰ ਤਾਂ ਪੋਲੀਆਂ ਦੇ ਹੀ ਖੜੀਆਂ ਨੇ।
ਲੈ ਉਹੀ ਨਾ ਕਿਤੇ ਇਹਨਾਂ ਨੂੰ ਕੁਝ ਫੜਾ ਦਿਓ ਚਾਬੀ ਚੁੱਬੀ ਕਰਦੀ ਸਮਾ ਦੇ ਕਬੀਲਦਾਰੀ ਕਿਤੇ।
ਚਾਬਾ ਨਾ ਇਹਨਾਂ ਨੂੰ, ਮੈਨੂੰ ਤਾਂ ਤੇਰਾ ਡਰ ਆ ਵੀ ਤੈਨੂੰ ਮਿੱਠੇ ਪੋਚੇ ਮਾਰਨ ਲੱਗ ਜਾਂਦੀਆਂ, ਕਰਦੇ ਕਰਾ ਦੇ ਵਸੀਅਤ ਵਗੈਰਾ ਚੁੱਪ ਕਰਾ ਕੇ ਉਹ ਗਾਇਆ ਚੱਤ ਕਰ ਦੇਣਗੀਆਂ ਇਹੋ ਜੀਆਂ ਨੇ ਇਹ।
ਆਹੋ ਆਹੋ, ਮੈਂ ਨਾ ਕਿਤੇ ਮੈਂ ਦਬਾ ਲਾਂ ਕਿਤੇ, ਮੈਂ ਤੈਨੂੰ ਕਿਵੇਂ ਲੱਗਦਾ?
ਹਾਂ ਬਸ ਮੈਂ ਤੈਨੂੰ ਉਹੀ ਕਹਿਣਾ ਵੀ ਕੋਈ ਨਹੀਂ, ਇਹਨਾਂ ਨੇ ਵਸੀਅਤ ਵਸੂਤ ਕੁਛ ਨਹੀਂ ਕਰਾਉਣੀ। ਜੇ ਬਾਬਾ ਬੂਬਾ ਜਾਂ ਦੂਜਾ ਕਹਿਣ ਲੱਗਿਆ, ਚਿੱਟਾ ਜਵਾਬ ਦੇ ਦੀ, ਕਹਿ ਭਾਈ ਜਿੰਨਾ ਚਿਰ ਬੈਠੇ ਆ ਬੈਠੇ ਆ ਬਸ, ਠੀਕ ਹੈ, ਜਦੋਂ ਮਰ ਗਏ ਛੋਡੀ ਹੋਊਗੀ।
ਨਾ ਨਾ, ਇਹਨਾਂ ਉਹ ਤਾਂ ਚੱਲ ਬਾਅਦ ਚ ਤਾਂ ਭਾਈ ਹੈਗੀ ਐ, ਇਹਨਾਂ ਦੀ ਕਿਹੜਾ ਛਾਤੀ ਤੇ ਧਰ ਕੇ ਲਿਆਣੀ ਆ ਆਪਾਂ। ਪਹਿਲਾਂ ਤਾਂ ਮੈਂ ਇੱਕ ਔੜਾ ਨਹੀਂ ਦਿੰਦਾ ਇਹਨਾਂ ਨੂੰ,
ਉਹ ਚੱਲ ਇਹੀ ਤਾਂ ਤੈਨੂੰ ਮੈਂ ਸਮਝਾਉਣਾ, ਬਾਅਦ ਚ ਤਾਂ ਇਹਨਾਂ ਨੂੰ ਐ ਨਹੀਂ ਪਤਾ ਵੀ ਆਪਾਂ ਨੂੰ ਚੱਕ ਕੇ ਉੱਥੇ ਕੋਈ ਬਿਰਧ ਆਸ਼ਰਮ ਚ ਸਿੱਟਿਆ ਹੁਣ।
ਹੁਣ ਲੱਗ ਜਾਂਦਾ ਹੈ। ਹੂੰ।
ਗੱਲ ਤਾਂ ਉਹੀ ਆ, ਕੰਨਾਂ ਦਾ ਕੱਚਾ ਗਾ ਸਾਲਾ, ਉਹ ਦੂਜਾ ਕਿਹੜਾ ਘੱਟ ਆ, ਉਹ ਵੀ ਨਹੀਂ ਘੱਟ ਹੈਗਾ। ਇਹ ਮਗਰ ਲੱਗਣ ਤਾਂ ਮਿੰਟ ਮਾਰਦੇ ਨੇ ਵੀ ਪਤਾ ਨਹੀਂ ਸਾਡੇ ਤਾਂ ਇਹਨਾਂ ਦੀ ਜੰਨਤ ਹੈ। ਐ ਨਹੀਂ ਸੋਚਦੇ ਵੀ ਤੁਹਾਨੂੰ ਸਾਲਿਓ ਐਡਾ ਪਾਲ ਪਲੋਸ ਕੇ ਮਾਂ ਪਿਓ ਨੇ ਕੀਤਾਗਾ, ਤੁਹਾਡਾ ਕੋਈ ਮਾੜਾ ਤਾਂ ਨਹੀਂ ਕਰਾਂਗੇ।
ਅੱਗੇ ਪਿੱਛੇ ਮੈਂ ਕਈ ਵਾਰੀ ਸਮਝਾ ਲਿਆ ਇਹਨਾਂ ਨੂੰ, ਕਈ ਵਾਰੀ ਸਮਝਾ ਲਿਆ। ਉਹ ਮਹਾਂ ਤੁਸੀਂ ਐ ਨਾ ਨੀਵੇਂ ਜਿਹੇ ਹੋ ਕੇ ਬੈਠਿਆ ਕਰੋ, ਮਾੜਾ ਮੋਟਾ ਘੂਰਿਆ ਕਰਦੇ ਨੇ ਜਵਾਕਾਂ ਨੂੰ।
ਮੇਰੀ ਗੱਲ ਸੁਣ।
ਨਾ ਜੀ ਨਾ ਜੀ, ਪੁੱਠੇ ਪੈਣਗੇ। ਤੈਨੂੰ ਕੀ ਪਤਾ, ਅੱਜ ਤੁਸੀਂ ਤਾਂ ਪੁਰਾਣੇ ਟਾਈਮ ਦੇ ਹੋ। ਚੰਗਾ ਭਾਈ।
ਮੇਰੀ ਗੱਲ ਸੁਣ, ਹੁਣ ਮੈਂ ਤਾਂ ਇਹਨਾਂ ਨੂੰ ਐਂ ਕਹੂੰ, ਤੂੰ ਵੀ ਮੇਰੇ ਨਾਲ ਐਂ ਸਹਿਮਤ ਹੋ ਜੀ।
ਹੈਂ।
ਕਹਿ ਰੁਪਿਆ ਭਾਈ 6 ਮਹੀਨੇ ਬਾਅਦ 50,000 ਲਿਆ ਕਰਾਂਗੇ ਦੋਨੇ 50-50 ਹਜ਼ਾਰ।
ਹੈਂ। ਹੈਂ।
ਠੀਕ ਹੈ, ਚੁੱਪ ਕਰਕੇ ਆਪਦੇ ਖਾਤਿਆਂ 'ਚ ਜਮ੍ਹਾਂ ਕਰਾ ਲਾ, ਕੱਲ ਨੂੰ ਕੰਮ ਤਾਂ ਆ ਜਾਣਗੇ।
ਉਹ ਤਾਂ ਗੱਲ ਤੇਰੀ ਠੀਕ ਹੈ।
ਹਾਂ, ਇਹਨਾਂ ਨਾਲ ਜਿਵੇਂ ਇਹ ਚੱਲਦੇ ਆ, ਉਵੇਂ ਚੱਲਣਾ ਪਊਗਾ।
ਮੈਂ ਤਾਂ ਐਂ ਕਹਿਣਾ, ਹਜੇ ਹਿਸਾਬ ਕਿਤਾਬ ਤੇਰੇ ਲਵੇ ਆ, ਹਜੇ ਕੀ ਲੋੜ ਹੈ ਯਾਰ ਇਹਨਾਂ ਨੂੰ?
ਉਹ ਜੇ ਹੁਣ ਤੋਂ ਹੀ ਇਕੱਠਾ ਕਰਨ ਲੱਗੇਗਾ ਭਰਾਵਾ, ਫੇਰ ਹੀ ਬਚਾਂਗੇ। ਇਹ ਤਾਂ ਹੁਣ ਹੁੱਜਾਂ ਮਾਰਨੋਂ ਨਹੀਂ ਹਟਦੇ, ਸਾਨੂੰ ਫੜਾ ਕਬੀਲਦਾਰੀ, ਸਾਨੂੰ ਫੜਾ।
ਉਹ ਤਾਂ ਠੀਕ ਆ, ਕਬੀਲਦਾਰੀ ਐ ਥੋੜੀ ਹੱਡ ਤਾਂ ਅਸੀਂ ਗਾਲ ਲੈ ਕਹਦੇ ਹੈ।
ਹਾਂ। ਉਹ ਗੱਲ ਤਾਂ ਉਹੀ ਆ, ਚੱਲ ਮੈਨੂੰ ਤਾਂ ਹੋ ਜੂ ਜਿਹੜਾ ਕੁਝ ਹੋਣਾ, ਅਗਲਾ ਕਹੂਗਾ ਵੀ ਨਾਲ ਦਾ ਭਰਾ ਵੀ ਮਰਵਾਤਾ, ਵੀ ਸ਼ਰਮ ਨਹੀਂ ਸੀ ਇਹਨੂੰ, ਜੇ ਉਹ ਵਿਆਹਿਆ ਹੁੰਦਾ ਜਵਾਕ ਉਹਦੇ ਐਂ ਕਰਦੇ।
ਵੀ ਚਾਬੀਆਂ ਫੜਨੀਆਂ ਨੇ ਕੁਛ ਕੰਜਰ ਦਿਓ, ਕੁਛ ਕਰਕੇ ਤਾਂ ਦਿਖਾ ਦਿਓ ਪਹਿਲਾਂ, ਸੋਹਣਾ ਵੀ ਲੱਗੋ।
ਹਾਂ। ਚੱਲ ਕੋਈ ਨਾ, ਚੁੱਪ ਚੁੱਪ, ਉਹ ਆ ਗਈ, ਚੁੱਪ ਕਰ ਜਾ।
ਆ ਜਾਣ ਦੇ, ਐ ਤਾਂ ਕਿਹੜਾ ਫਿਰ ਆਪਾਂ ਨੂੰ ਹੁਣ ਡਰ ਹੈ।